ਮੇਰੇ ਬੱਚੇ ਥੋੜ੍ਹੇ ਵੱਡੇ ਹੋ ਗਏ ਹਨ, ਜਿੱਥੇ ਮੈਂ ਹੁਣ ਆਪਣੇ ਉੱਪਰ ਵੀ ਥੋੜ੍ਹਾ ਜਿਹਾ ਧਿਆਨ ਦੇ ਸਕਦੀ ਹਾਂ ਔਰ ਆਪਣੇ ਪੈਸ਼ਨਸ ਨੂੰ ਵੀ ਫੋਲੋ ਕਰ ਸਕਦੀ ਹਾਂ।
ਹੂੰ। ਦੇ ਸਕਦੇ ਖੁਦ ਨੂੰ ਟਾਈਮ।
ਤਾਂ ਉਹ ਲੈ ਕੇ ਆਏ, ਉਹ ਕਹਿੰਦਾ, ਗੀਤਾ, ਇੱਕ ਪੰਜਾਬੀ ਫਿਲਮ ਹੈ, ਕਰੇਗੀ? ਮੈਂ ਕਿਹਾ, ਹਾਂ ਜ਼ਰੂਰ, ਜੇ ਤੂੰ ਲੈ ਕੇ ਆ ਰਿਹਾ ਮੈਨੂੰ ਪਤਾ ਹੀ ਅੱਛਾ ਹੀ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਮੈਨੂੰ ਪ੍ਰੋਮਿਸ ਹੀ ਕੀਤਾ ਸੀ, ਜੋ ਤੈਨੂੰ ਦੂੰਗਾ ਉਹ ਅੱਛਾ ਹੀ ਦੂੰਗਾ।
ਹੂੰ।
ਪਰ ਜਦੋਂ ਮੈਂ ਪੁੱਛਿਆ, ਮੈਂ ਕਿਹਾ, ਹੀਰੋ ਕੌਣ ਹੈ? ਕਹਿੰਦੇ, ਰਾਜ ਕੁੰਦਰਾ।
ਹੂੰ।
ਮੈਂ ਕਿਹਾ, ਨਹੀਂ, ਪ੍ਰੋਡਿਊਸਰ ਨਹੀਂ, ਹੀਰੋ ਕੌਣ ਹੈ?
ਅੱਛਾ। ਹਾਂ।
ਕਹਿੰਦੇ, ਰਾਜ ਕੁੰਦਰਾ।
ਹੂੰ।
ਮੈਂ ਕਿਹਾ, ਰਾਜ?
ਹਾਂ।
ਕਿ ਰਾਜ ਨੂੰ ਕਿੱਥੇ ਸ਼ੌਂਕ ਚੜ੍ਹ ਗਿਆ ਐਕਟਿੰਗ ਦਾ?
ਹੂੰ।
ਮੈਨੂੰ ਤਾਂ ਪਤਾ ਵੀ ਨਹੀਂ ਸੀ ਉਹ ਐਕਟਰ ਬਣਨਾ ਵੀ ਚਾਹੁੰਦੇ, ਉਹਨਾਂ ਅੰਦਰ ਹੈ।
ਤੇ ਭੱਜੀ ਭਾਜੀ ਦੇ ਨਾਲ ਤੁਸੀਂ ਜਦੋਂ ਡਿਸਕਸ ਕੀਤਾ ਆ ਤੇ ਉਹ ਮੰਨ ਗਏ ਸੀ ਈਜ਼ੀਲੀ?
ਮੰਨਣ ਦੀ ਉਹ ਹੈ ਹੀ ਨਹੀਂ ਕਿ ਨਾ ਮੰਨਣ ਵਾਲੀ ਗੱਲ, you know ਬਸ ਇਹ ਸੀ ਕਿ ਉਹ ਵੀ ਇਹੀ ਸਵਾਲ ਮੈਨੂੰ ਪੁੱਛਿਆ, ਰਾਜ ਕੁੰਦਰਾ ਐਕਟਰ?
ਅੱਛਾ, ਹਾਂ। ਹੂੰ। ਹੂੰ।
ਮੈਂ ਕਿਹਾ, ਹਾਂ, ਐਕਟਰ।
ਹਾਂ।
ਮੈਂ ਕਿਹਾ, ਤੁਸੀਂ ਵੀ ਹੁਣ ਕ੍ਰਿਕਟਰ ਹੋ ਕੇ ਤੁਸੀਂ ਵੀ ਦੋ ਫਿਲਮਾਂ ਸਾਊਥ ਵਿੱਚ ਕਰ ਲਈਆਂ, ਮੈਂ ਕਿਹਾ ਤੁਸੀਂ ਵੀ ਐਕਟਰ ਹੋ।
ਹਾਂ, ਕਰ ਸਕਦੇ ਹੋ। ਯੈਸ, ਹਾਂ।
ਜਿਹਦਾ ਵੀ ਮੁਸ਼ਕਿਲ ਟਾਈਮ ਚੱਲੀ, ਉਹਨਾਂ ਨੇ ਵੀ ਕਈ ਡਾਊਨਫਾਲਸ ਦੇਖੇ।
ਹੂੰ, ਜੀ ਜੀ। ਹੂੰ ਹੂੰ।
I remember the ਡੇ ਜਦੋਂ ਬਹੁਤ ਔਖਾ ਦਿਨ ਸੀ ਉਹਨਾਂ ਲਈ, ਜਦੋਂ ਉਹਨਾਂ ਨੇ ਰਿਟਾਇਰਮੈਂਟ ਦਾ ਅਨਾਉਂਸਮੈਂਟ ਕੀਤਾ।
ਹੂੰ।
ਐਂਡ I remember ਅਸੀਂ ਕਈ ਵਾਰੀ ਗੱਲ ਵੀ ਕੀਤੀ, I said, "Are you ready?
ਹੂੰ।
ਮਤਲਬ ਮੈਨੂੰ ਲੱਗਦਾ ਤੁਸੀਂ ਹਜੇ ਹੋਰ ਖੇਲ ਸਕਦੇ ਹੈ, ਤੁਹਾਡੇ ਅੰਦਰ ਹੈ ਉਹ ਚੀਜ਼।"
ਹੂੰ। ਹੂੰ।
ਬਟ ਉਹ ਇੱਥੋਂ ਉਹ ਹੋ ਗਏ ਕਿ ਯਾਰ, ਮੇਰਾ ਹੋ ਗਿਆ ਹੁਣ ਕ੍ਰਿਕਟ ਤੋਂ, I don't want to play more, I think I'm done now with the game, even though ਮੇਰੇ ਅੰਦਰ ਸੀ ਕਿ ਯਾਰ, I think ਇਹ ਹਜੇ ਖੇਲ ਸਕਦੇ ਹੈ, ਬਟ ਸਾਨੂੰ ਸਪੋਰਟ ਉਹੀ ਕਰਨਾ ਜੋ ਉਹਨਾਂ ਦਾ ਦਿਲ ਕਰਦਾ ਹੈ, ਉਹਨਾਂ ਦਾ ਜੋ ਉਸ ਟਾਈਮ ਤੇ ਉਹਨਾਂ ਦਾ ਜੋ ਫੀਲਿੰਗ ਸੀ ਕਿ ਉਹਨਾਂ ਨੂੰ ਖੁਦ ਆਪਣੇ ਆਪ ਦੇ ਅੰਦਰ ਹੀ ਪਤਾ ਹੈ ਕਿ ਮੇਰਾ ਹੋ ਗਿਆ ਹੁਣ ਗੇਮ ਤੋਂ।
ਇਹਨਾਂ ਨੂੰ ਇਹ ਖੇਡ ਸਕਦੇ, ਹਾਂ। ਹੂੰ। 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 ਹੂੰ।
So that is my duty as a wife ਕਿ ਜੋ ਤੁਹਾਨੂੰ ਉਸ ਟਾਈਮ ਲੱਗਦਾ, ਮੈਂ ਖੜੀ ਹਾਂ ਨਾਲ, ਜੋ ਤੁਹਾਨੂੰ ਠੀਕ ਲੱਗਦਾ ਅਸੀਂ ਨਾਲ रहेंगे and we'll be supportive of that decision.
ਹੂੰ। ਜੀ।
ਮੈਂ ਪੰਜਾਬ ਦੀ ਨੂੰਹ ਹੈ, ਮੈਨੂੰ ਤੁਹਾਡਾ ਸਪੋਰਟ ਚਾਹੀਦਾ, ਮੈਨੂੰ ਤੁਹਾਡਾ ਪਿਆਰ ਚਾਹੀਦਾ।
ਹੂੰ। ਜੀ।
ਬਹੁਤ ਪਿਆਰ ਮਿਲਿਆ ਪੰਜਾਬ ਤੋਂ, ਪੰਜਾਬ ਨੇ ਮੈਨੂੰ ਬਹੁਤ ਦਿੱਤਾ ਹੈ ਔਰ ਇਸ ਟਾਈਮ ਮੈਂ ਵਾਪਸ ਦੇ ਰਹੀ ਹਾਂ ਪੰਜਾਬ ਨੂੰ ਇਨ ਐਸੀ ਫਿਲਮ ਜੋ ਮੈਨੂੰ ਲੱਗਦਾ ਹਰ ਬੰਦੇ ਨੂੰ ਇਸ ਫਿਲਮ ਦੀ ਤਲਾਸ਼ ਸੀ ਕਿ ਐਸਾ ਫਿਲਮ ਆਏ।
ਹਾਂ। ਹੂੰ। ਨੇ ਇੱਕ ਐਸੀ ਹੀ ਪੰਜਾਬੀ ਫਿਲਮ ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਂ ਤੁਸੀਂ ਬਖੂਬੀ ਜਾਣਦੇ ਹੋ, Mehar। ਇਸ ਫਿਲਮ ਦੇ ਵਿੱਚ ਬਹੁਤ ਸਾਰੀਆਂ ਖਾਸ ਗੱਲਾਂ ਨੇ। ਖਾਸ ਗੱਲਾਂ ਇਹ ਨੇ ਕਿ ਜਿੱਥੇ ਇਹ ਕਹਾਣੀ ਆਮ ਇਨਸਾਨ ਦੀ ਕਹਾਣੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਕਨੈਕਟ ਕਰਦੀ ਹੈ, ਉੱਥੇ ਹੀ ਇਹ ਫਿਲਮ ਰਾਜ ਕੁੰਦਰਾ ਭਾਜੀ ਉਹਨਾਂ ਦੀ ਪਹਿਲੀ ਫਿਲਮ, ਇੱਕ ਤਰੀਕੇ ਦੇ ਨਾਲ ਡੈਬਿਊ ਪੰਜਾਬੀ ਸਿਨੇਮਾ ਦੇ ਵਿੱਚ ਕਰ ਰਹੇ ਨੇ। ਰਾਕੇਸ਼ ਮਹਿਤਾ ਨੇ ਡਾਇਰੈਕਟ ਕੀਤੀ ਹੈ ਤੇ ਇਸੇ ਦੇ ਨਾਲ ਇੱਕ ਵੱਡਾ ਨਾਂ ਬਾਲੀਵੁੱਡ ਦਾ Geeta Basra, Geeta Basra ma'am ਇਸ ਫਿਲਮ ਦੇ ਰਾਹੀਂ ਇੱਕ ਵਾਰ ਫਿਰ ਤੋਂ ਵਾਪਸੀ ਕਰ ਰਹੇ ਨੇ। ਇੱਕ ਲੰਬਾ ਸਮਾਂ ਉਹਨਾਂ ਨੇ ਪਰਿਵਾਰ ਨੂੰ ਦਿੱਤਾ ਜਿਹੜਾ ਕਿ ਬਣਦਾ ਸੀ, ਪਰ ਹੁਣ ਉਹ ਵਾਪਸ ਆਏ ਨੇ ਤੇ ਇਹ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਵਾਪਸੀ ਦੇ ਵਿੱਚ ਉਹਨਾਂ ਦੀ ਪਹਿਲੀ ਫਿਲਮ ਹੈ। ਇਸ ਵੇਲੇ ਮੇਰੇ ਨਾਲ ਨੇ ਮੈਮ ਗੀਤਾ ਬਸਰਾ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਗੈਪ ਦੀ ਗੱਲ ਕੀਤੀ ਹੈਗੀ ਹੈ ਕਿ ਉਹ ਜ਼ਰੂਰੀ ਸੀਗਾ ਪਰਿਵਾਰ ਨੂੰ ਦੇਣ ਦਾ, ਤੇ ਹੁਣ ਜਦੋਂ ਵਾਪਸੀ ਆਈ ਤੇ ਇਹ ਜੋ Mehar ਫਿਲਮ ਹੈ, ਕਿੱਦਾਂ ਤੁਹਾਡੇ ਤੱਕ ਪਹੁੰਚਿਆ ਇਹ ਰੋਲ, ਕਿੱਦਾਂ ਡਾਇਰੈਕਟਰ ਜਾਂ ਪ੍ਰੋਡਿਊਸਰ ਤੁਹਾਡੇ ਤੱਕ ਪਹੁੰਚੇ?
ਬਿਲਕੁਲ ਜ਼ਰੂਰੀ ਸੀ। ਹਾਂਜੀ ਹਾਂਜੀ ਅਮ ਪਹਿਲੇ ਤਾਂ ਮੈਂ ਬਹੁਤ ਖੁਸ਼ ਖੁਸ਼ਕਿਸਮਤ ਵਾਲੀ ਸਮਝਦੀ ਹਾਂ ਕਿ ਮੈਂ ਵਾਪਸ ਆਈ ਹਾਂ। ਮੈਂ ਐਕਚੁਅਲੀ ਮੈਂ ਦੋ ਸਾਲ ਪਹਿਲਾਂ ਇੱਕ ਹਿੰਦੀ ਫਿਲਮ ਵੀ ਕੀਤੀ ਹੈ, ਪਰ ਪਹਿਲੀ ਰਿਲੀਜ਼ ਮੇਰੇ ਬ੍ਰੇਕ ਤੋਂ ਬਾਅਦ ਇੱਕ ਪੰਜਾਬੀ ਫਿਲਮ ਹੀ ਹੋ ਰਹੀ ਹੈ।
ਹੂੰ ਇਹ ਹੁਣ ਜਾ ਰਹੀ। ਹਾਂ,
ਐਂਡ ਮੇਰੇ ਬ੍ਰੇਕ ਤੋਂ ਪਹਿਲਾਂ ਜੋ ਲਾਸਟ ਫਿਲਮ ਸੀ, ਉਹ ਵੀ ਪੰਜਾਬੀ ਫਿਲਮ ਸੀ, ਲੌਕ। ਸੋ ਮੇਰਾ ਬਹੁਤ ਪਿਆਰ ਵਾਲਾ ਰਿਸ਼ਤਾ ਪੰਜਾਬੀ ਸਿਨੇਮਾ ਨਾਲ, ਔਰ ਮੈंने ਕਈ ਗਾਣੇ ਵੀ ਕੀਤੇ ਪੰਜਾਬ ਇੰਡਸਟਰੀ ਲਈ, ਸੁਖਸ਼ਿੰਦਰ ਸ਼ਿੰਦਾ, ਰਾਹਤ ਫਤਿਹ ਅਲੀ ਖਾਨ ਨਾਲ ਔਰ ਲਖਵਿੰਦਰ ਵਡਾਲੀ ਨਾਲ, ਔਰ ਬਹੁਤ ਪਿਆਰ ਮਿਲਿਆ।
ਓਕੇ। ਹੂੰ ਜੀ। ਹੂੰ
ਤੋ ਮੈਂ ਬਹੁਤ ਆਪਣੇ ਆਪ ਨੂੰ ਲੱਕੀ ਸਾਬਿਤ ਕਰ ਰਹੀ ਹਾਂ ਕਿ ਮੈਂ ਆਈ ਹਾਂ ਔਰ ਐਸੀ ਫਿਲਮ ਨਾਲ ਆਈ ਹਾਂ ਕਿ ਮਤਲਬ I think Punjab cinema ਨੂੰ ਚੇਂਜ ਕਰ ਦੇਗਾ, ਕਿਉਂਕਿ ਇੱਦਾਂ ਦੀ ਫਿਲਮ ਲੋਕ ਵੇਟ ਕਰ ਰਹੇ ਸੀ ਕਿ ਇੱਦਾਂ ਦੀ ਫਿਲਮ ਆਵੇ Mehar.
ਹੂੰ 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 ਹੂੰ
ਔਰ Mehar ਤੁਸੀਂ ਦੇਖੋ, ਟਾਈਟਲ ਇੰਨਾ ਸੋਹਣਾ ਹੈ, ਇੰਨਾ ਮਤਲਬ ਪਾਵਰਫੁਲ ਸਟਰੋਂਗ ਮੈਸੇਜ ਵਾਲੀ ਮਤਲਬ ਟਾਈਟਲ ਹੈ ਕਿ ਇੱਕ ਕੁੜੀ ਲਈ ਵੀ, ਮੇਰੇ ਲਈ ਇੱਦਾਂ ਦਾ ਕਿਰਦਾਰ ਨਿਭਾਉਣਾ, ਜੋ ਇਹ ਨਹੀਂ ਕਿ ਸਿਰਫ ਮੇਰੇ ਦੋ ਤਿੰਨ ਗਾਣੇ ਹੈ, ਮੈਨੂੰ ਬਸ ਸੋਹਣੀ ਦਿਖਣਾ ਸਕਰੀਨ ਤੇ, ਮੇਰਾ ਇੱਕ ਰੋਲ ਹੈ ਜਿੱਥੇ ਮੇਰਾ ਪਰਫਾਰਮੈਂਸ ਦਿਖਾ ਜਾਏਗਾ, you know ਉਹ ਜ਼ਰੂਰੀ ਸੀ ਮੇਰੇ ਲਈ।
ਹੂੰ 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 ਹੂੰ
ਕਿਉਂਕਿ ਦੇਖੋ, ਮੈਂ ਪੈਸ਼ਨ ਲਈ ਕੰਮ ਕਰ ਰਹੀ ਹਾਂ, ਮੈਂ ਪੈਸੇ ਦੇ ਲਈ ਕੰਮ ਨਹੀਂ ਕਰ ਰਹੀ।
ਬਿਲਕੁਲ। ਹੂੰ ਹੂੰ
ਮੈਨੂੰ ਕੰਮ ਅੱਛਾ ਕਰਨਾ ਹੈ। ਮੈਨੂੰ ਪੰਜਾਬ ਵਿੱਚ ਜੋ ਫਿਲਮਾਂ ਕਰਨੀਆਂ, ਮੈਨੂੰ ਉਹ ਕਲਚਰ ਦਿਖਾਣਾ, ਮੈਨੂੰ ਐਸੀ ਫਿਲਮਾਂ ਦੇ ਨਾਲ ਜੁੜਨਾ ਹੈ ਜਿੱਥੇ ਲੋਕ ਪ੍ਰਾਊਡ ਮਹਿਸੂਸ ਕਰੇ ਕਿ ਯਾਰ ਗੀਤਾ ਤੂਨੇ ਕਿਆ ਫਿਲਮ ਕੀਤੀ ਹੈ, you know.
ਹੂੰ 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 ਹੂੰ
ਤੋ ਇਹ ਫਿਲਮ ਮੇਰੇ ਕੋਲ ਆਈ ਹੈ, ਮੁਕੇਸ਼ ਛਾਬੜਾ ਜੀ ਲੈ ਕੇ ਆਏ ਮੇਰੇ ਕੋਲ, ਔਰ ਉਹਨਾਂ ਨੂੰ ਪਤਾ ਸੀ ਕਿ ਮੈਂ ਹੁਣ ਰੈਡੀ ਹਾਂ ਕੰਮ ਕਰਨ ਲਈ, ਕਿਉਂਕਿ ਮੇਰੇ ਬੱਚੇ ਥੋੜ੍ਹੇ ਵੱਡੇ ਹੋ ਗਏ ਹਨ, ਜਿੱਥੇ ਮੈਂ ਹੁਣ ਆਪਣੇ ਉੱਪਰ ਵੀ ਥੋੜ੍ਹਾ ਜਿਹਾ ਧਿਆਨ ਦੇ ਸਕਦੀ ਹਾਂ ਔਰ ਆਪਣੇ ਪੈਸ਼ਨਸ ਨੂੰ ਵੀ ਫੋਲੋ ਕਰ ਸਕਦੀ ਹਾਂ।
ਓਕੇ। ਤੁਸੀਂ ਤੁਸੀਂ ਹਾਂ ਹੂੰ ਦੇ ਸਕਦੇ ਹੋ ਖੁਦ ਨੂੰ ਟਾਈਮ। ਹਾਂ।
ਤਾਂ ਉਹ ਲੈ ਕੇ ਆਏ, ਉਹ ਕਹਿੰਦਾ ਗੀਤਾ ਇੱਕ ਪੰਜਾਬੀ ਫਿਲਮ ਹੈ, ਕਰੇਗੀ?
ਹੂੰ ਹੂੰ
ਮੈਂ ਕਿਹਾ ਹਾਂ ਜ਼ਰੂਰ, ਜੇ ਤੂੰ ਲੈ ਕੇ ਆ ਰਿਹਾ ਮੈਨੂੰ ਪਤਾ ਹੀ ਅੱਛਾ ਹੀ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਮੈਨੂੰ ਪ੍ਰੋਮਿਸ ਹੀ ਕੀਤਾ ਸੀ ਜੋ ਤੈਨੂੰ ਦੂੰਗਾ ਉਹ ਅੱਛਾ ਹੀ ਦੂੰਗਾ।
ਹੂੰ ਹੂੰ ਓਕੇ।
ਤਾਂ ਜਦੋਂ ਮੈਂ ਸਟੋਰੀ ਸੁਣੀ, ਮੈਂ ਕਿਹਾ wow, what a film, what a story.
ਹੂੰ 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 ਹੂੰ
ਮਤਲਬ ਇਹ ਇੱਕ ਹਰ ਘਰ ਦੀ ਕਹਾਣੀ ਹੈ, ਇੱਕ ਹਰ ਆਦਮੀ ਦੀ ਕਹਾਣੀ ਹੈ। ਸੋ ਫॉर ਮੀ ਚੋਇਸ, ਮਤਲਬ ਉਹ ਸੋਚ ਵੀ ਨਹੀਂ ਸੀ ਕਿ ਯਾਰ ਨਹੀਂ ਕਰਨੀ। ਮੈਂਨੇ ਕਿਹਾ ਕਰਨੀ ਹੈ ਔਰ ਸਿੰਮੀ ਮੈਂ ਹੀ ਹੈ, ਹੋਰ ਕੋਈ ਨਹੀਂ, ਬਸ ਸਿੰਮੀ ਮੈਂ ਹੀ ਹੈ।
ਹੂੰ ਹੂੰ
ਪਰ ਜਦੋਂ ਮੈਂ ਪੁੱਛਿਆ, ਮੈਂ ਕਿਹਾ ਹੀਰੋ ਕੌਣ ਹੈ? ਕਹਿੰਦੇ ਰਾਜ ਕੁੰਦਰਾ।
ਹੂੰ
ਮੈਂ ਕਿਹਾ ਨਹੀਂ, ਪ੍ਰੋਡਿਊਸਰ ਨਹੀਂ, ਹੀਰੋ ਕੌਣ ਹੈ?
ਅੱਛਾ।
ਹਾਂ ਹੂੰ ਹਾਂ ਹਾਂ ਹਾਂ।
ਕਹਿੰਦੇ, ਰਾਜ ਕੁੰਦਰਾ। ਮੈਂ ਕਿਹਾ, ਰਾਜ ਹੀਰੋ ਇਹ ਕਦੋਂ ਹੋ ਗਿਆ?
ਹੂੰ ਮਤਲਬ ਤੁਹਾਡੇ ਲਈ ਸ਼ੌਕਿੰਗ ਸੀ ਉਹ ਨਾ ਚੀਜ਼।
ਮਤਲਬ ਕਿਉਂਕਿ ਅਸੀਂ ਕਈ ਸਾਲਾਂ ਤੋਂ, ਬਹੁਤ ਸ਼ੌਕੀ ਮੈਂ, ਕਿਉਂਕਿ ਅਸੀਂ ਇੱਕ ਦੂਸਰੇ ਨੂੰ ਕਈ ਸਾਲਾਂ ਤੋਂ ਜਾਣਦੇ ਹਾਂ, ਵੀ ਆਰ ਫਰੈਂਡਸ।
ਹਾਂ। ਹੂੰ ਜਾਣਦੇ ਹੋ ਤੁਸੀਂ ਅੱਜ। ਹੂੰ
ਤੋ ਮੈਂ ਕਿਹਾ, ਰਾਜ ਨੂੰ ਕਿੱਥੇ ਸ਼ੌਂਕ ਚੜ ਗਿਆ ਐਕਟਿੰਗ ਦਾ?
ਹੂੰ
ਮੈਨੂੰ ਤਾਂ ਪਤਾ ਵੀ ਨਹੀਂ ਸੀ ਉਹ ਐਕਟਰ ਬਣਨਾ ਵੀ ਚਾਹੁੰਦੇ, ਉਹਨਾਂ ਅੰਦਰ ਹੈ।
ਹੂੰ
ਬਟ ਜਦੋਂ ਮੈਂ ਕੰਮ ਕੀਤਾ, ਸੈਡ, ਵਾਓ ਯਾਰ, ਇਹ ਤਾਂ ਮੈਨੂੰ ਲੱਗਦਾ ਐਕਚੁਅਲੀ ਬੋਰਨ ਐਕਟਰ ਹੀ ਹੈਗਾ।
ਦਿਖ ਰਿਹਾ ਨਾ, ਮਤਲਬ ਟ੍ਰੇਲਰ ਦੇ ਵਿੱਚ ਦਿਖ ਰਿਹਾ।
ਹਾਂ, ਟ੍ਰੇਲਰ ਤੇ ਤੁਸੀਂ ਦੇਖੋ, ਐਕਸਪ੍ਰੈਸ਼ਨਸ ਤੁਸੀਂ ਦੇਖੋ, ਲੱਗਦਾ ਹੀ ਨਹੀਂ।
ਮੈਂ ਉਹੀ ਪਹਿਲਾਂ ਗੱਲ ਕਰਕੇ ਹਟਿਆ, ਮੈਂ ਕਿਹਾ ਭਾਜੀ ਤੁਹਾਡੇ ਐਕਸਪ੍ਰੈਸ਼ਨ ਬਹੁਤ ਅੱਛੇ ਆਏ ਆਏ ਹੋਏ ਨੇ।
ਬਹੁਤ ਜ਼ਬਰਦਸਤ। He is very very good in front of the camera and I think ਉਹ ਸਰਪ੍ਰਾਈਜ਼ ਪੈਕੇਜ ਹੈ ਫਿਲਮ ਦਾ ਕਿ ਐਕਚੁਅਲੀ ਰਾਜ ਕੁੰਦਰਾ ਇੱਕ ਲਾਈਫ ਚੇਂਜਿੰਗ ਮੋਮੈਂਟ ਹੈ ਉਹਨਾਂ ਲਈ, ਕਿ ਜੋ ਚੀਜ਼ ਮਾਨੇ ਜਾਂਦੇ ਸੀ ਕਿ ਚਲੋ he is a businessman, he will now be known as very good actor.
ਹਾਂ। ਹੂੰ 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 ਚਲੋ ਮੈਂ ਸਵਾਲ ਪੁੱਛਦਾ ਅਗਲਾ, ਤੇ ਤੁਹਾਡੀ ਬਲੈਕ ਕਾਫੀ ਆਈ ਹੈ ਤੇ ਤੁਸੀਂ ਇਹ ਕਰੋ।
ਹਾਂਜੀ ਹਾਂਜੀ
ਜਿੱਦਾਂ ਤੁਸੀਂ ਕਿਹਾ ਕਿ ਇਸ ਤਰੀਕੇ ਦੇ ਨਾਲ ਮੇਰੇ ਕੋਲ ਆ ਗਈ ਹੈ ਫਿਲਮ, ਹਨਾ, ਤੇ ਮਤਲਬ ਚੈਲੰਜਿੰਗ ਲੱਗਿਆ ਤੁਹਾਨੂੰ ਇਹ ਸਭ, ਕਿਉਂਕਿ ਇੱਕ ਵੱਡਾ ਟਾਈਮ ਹੋ ਗਿਆ ਨਾ, ਅੱਠ ਨੌ ਦਸ ਸਾਲ ਦੀ ਬ੍ਰੇਕ ਹੋ ਗਈ, ਮਤਲਬ ਇਸ ਤਰੀਕੇ ਦਾ ਕੈਮ ਕੈਮਰੇ ਅੱਗੇ ਆ ਕੇ ਪ੍ਰੋਪਰ ਯੂਨਿਟ ਦੇ ਨਾਲ ਸ਼ੂਟ ਨਹੀਂ ਕੀਤਾ, ਤੇ ਉਹ ਕਦੋਂ ਸੀ ਜਦੋਂ ਫਸਟ ਡੇ ਸੀਗਾ ਸ਼ੂਟ ਦਾ ਤੁਹਾਨੂੰ, ਮਤਲਬ ਉਹ ਕਿਸ ਤਰੀਕੇ ਦੀ ਫੀਲਿੰਗ ਨਾਲ ਲੈ ਕੇ ਆਏ ਸੀ ਤੁਸੀਂ?
ਹਾਂਜੀ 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 ਮੈਂ ਹਮ मैं एक चीज़ कहना चाहूँगी कि कलाकारी जो है ना, वो हमेशा आपके अंदर ही रहेगा।
ਰਹਿੰਦੀ ਆ।
वो जितना मर्जी ਤੁਸੀਂ ਗੈਪ ਲੈ ਲਓ, ਪਰ ਜਦੋਂ ਵਾਪਸ ਆਉਂਦੇ ਨਾ, ਇਟਸ ਲਾਈਕ ਆਪ ਕਭੀ ਛੋੜਿਆ ਹੀ ਨਹੀਂ।
ਹਾਂ, ਸਾਡੇ ਹਾਂ ਪੰਜਾਬੀ 'ਚ ਸਾਡੇ ਕਹਿੰਦੇ ਆ ਨਾ, ਜਾਂ ਜਿਹੜੇ ਬੰਦੇ ਥੀਏਟਰ ਵੀ ਕਰਦੇ ਆ, ਜਿਹੜੇ ਐਕਟਿੰਗ ਵੀ ਕਰਦੇ ਆ, ਉਹਨੂੰ ਕਹਿੰਦੇ ਵੀ ਯਾਰ ਤੇਰੇ 'ਚ ਨਾ ਕੀੜਾ ਹੈ ਕਲਾਕਾਰੀ ਦਾ, ਮਤਲਬ ਉਹ ਨਿਕਲ ਨਹੀਂ ਸਕਦਾ, ਨਾ ਮਰ ਸਕਦਾ ਉਹ।
ਕੀੜਾ ਤਾਂ ਹੋਣਾ ਹੀ, ਯਾ ਯਾ ਬਿਲਕੁਲ, ਜਿੰਨਾ ਮਰਜ਼ੀ ਤੁਸੀਂ ਵਗ ਜਾਓ, ਜੇ ਅੰਦਰ ਕੀੜਾ ਹੈ ਨਾ ਤਾਂ ਉਹ ਚੀਜ਼ ਆਣੀ ਹੀ ਹੈ।
ਹੂੰ ਹੂੰ
ਔਰ वो ਚੀਜ਼ ਠੀਕ ਹੈ, ਥੋੜਾ ਜਿਹਾ ਸ਼ਾਇਦ ਪੋਲਿਸ਼ਿੰਗ ਦੀ ਜ਼ਰੂਰਤ ਹੋਏਗੀ, ਕਿਉਂਕਿ ਆਪ ਕਾਫੀ ਟਾਈਮ ਬਾਅਦ ਕੈਮਰਾ ਦੇ ਸਾਹਮਣੇ ਆ ਰਹੇ, ਥੋੜਾ ਜਿਹਾ ਐਂਗਜ਼ਾਇਟੀ ਹੋਏਗੀ ਕਿ ਹਾਏ, you know first day ਹੈ, I hope ਮੈਂ ਰੋਲ ਕਰ ਪਾਊਂ ਅੱਛਾ ਸਿੰਮੀ ਦਾ, you know ਬਟ ਇੱਕ ਵਾਰੀ ਤੁਸੀਂ ਉਸ ਚੀਜ਼ ਵਿੱਚ ਘੁਸ ਗਏ, ਆਊਟਫਿਟ ਆ ਗਈ, ਸੈੱਟ ਤੇ ਹੈ, ਕਿਉਂਕਿ ਮੈਂ ਉਸ ਤਰ੍ਹਾਂ ਦੀ ਐਕਟਰ ਹਾਂ।
ਹਾਂ ਹਾਂ ਹੂੰ ਹੂੰ ਹੂੰ
ਰਾਕੇਸ਼ ਜੀ, ਮੈਨੂੰ ਮੈਨੂੰ ਯਾਦ ਹੈ, ਉਹ ਨਾ ਸਕ੍ਰਿਪਟ ਸੈਸ਼ਨਸ ਕਰਨਾ ਚਾਹ ਰਹੇ ਸੀ ਕਿ ਅਸੀਂ ਕੈਰੈਕਟਰ ਘੁਸਣ ਚ ਘੁਸਣ ਲਈ।
ਅੱਛਾ, ਸਾਰੇ ਬੈਠ ਕੇ ਕਿ ਹਾਂ।
ਤਾਂ ਉਹ ਉਹਨਾਂ ਨੇ ਰਾਜ ਦੇ ਘਰ ਅਸੀਂ ਵਰਕਸ਼ਾਪ ਕੀਤਾ, ਤਾਂ ਰਾਕੇਸ਼ ਜੀ ਮੈਨੂੰ ਕਹਿੰਦੇ ਕਿ ਗੀਤਾ, ਇਹ ਨਾ ਇੱਕ ਸੀਨ ਮੈਨੂੰ ਇਹ ਇਦਾਂ ਦਿਖਾ ਕੇ, ਮਤਲਬ ਇਹ ਸੀਨ ਇਨੈਕਟ ਕਰ।
ਹੂੰ ਹੂੰ
ਮੈਂ ਕਿਹਾ ਕੀ? ਮੈਂ ਕਿਹਾ, ਰਾਕੇਸ਼ ਜੀ, ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ, ਮੈਂ ਉਸ ਤਰ੍ਹਾਂ ਦੀ ਐਕਟਰ ਹੀ ਨਹੀਂ ਹੈ।
ਹੂੰ ਹੂੰ
ਮੈਂ ਕਰੂੰਗੀ, ਕਰ ਲੂੰਗੀ ਕੋਸ਼ਿਸ਼, ਪਰ ਜੋ ਚੀਜ਼ ਤੁਸੀਂ ਸੈੱਟ ਤੇ ਦੇਖੋਗੇ ਨਾ, ਉਹ ਚੀਜ਼ ਉੱਥੇ ਹੀ ਦਿਖੇਗੀ, ਕਿਉਂਕਿ ਜਦੋਂ ਕੈਮਰਾ ਔਨ ਹੁੰਦਾ ਹੈ, ਮੇਰਾ ਬਿਲਕੁਲ ਮੈਂ ਬਦਲ ਜਾਂਦੀ ਹੈ, ਠੀਕ ਹੈ।
ਅੱਛਾ, ਹਾਂ। ਹੂੰ ਉਹ ਤੁਹਾਨੂੰ ਉੱਥੇ ਹੀ ਮਿਲੇਗੀ। ਇਹ ਇਹ ਹੁੰਦਾ। ਯੈਸ ਯੈਸ ਯੈਸ। ਨਹੀਂ, ਇਹ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਹੀ ਹੁੰਦੀ ਚੀਜ਼।
ਤੋ ਕਹਿੰਦੇ ਆ, ਓਕੇ ਠੀਕ ਹੈ, ਦੇਖਦੇ ਹਾਂ, I hope ਤੇਰੀ ਉਹ you know ਸਿੰਮੀ ਚ ਘੁਸ ਜਾਏ ਬਸ।
ਹੂੰ ਹੂੰ ਕਿਉਂਕਿ ਉਦੋਂ ਤੁਹਾਨੂੰ ਹਾਂ ਸਾਰਾ ਮੂਡ ਮਿਲਦਾ ਤੁਹਾਨੂੰ ਉਸ ਚੀਜ਼ ਦਾ, ਸੈਟਅਪ ਮਿਲਦਾ ਤੁਹਾਡਾ, ਗੈਟਅਪ ਮਿਲਦਾ ਨਾ।
ਮੈਂ ਕਿਹਾ ਹਾਂ ਬਿਲਕੁਲ, ਆਮ ਵਨ ਆਫ ਦੋਸ ਐਕਟਰਸ। ਹਾਂ, ਤੋ ਜਦੋਂ ਅਸੀਂ ਫਿਰ ਸ਼ੂਟ ਸ਼ੁਰੂ ਕੀਤਾ, ਰਾਕੇਸ਼ ਜੀ ਮੇਰੇ ਕੋਲ ਆਏ, ਕਹਿੰਦਾ, ਰਾਈਟ, ਹੁਣ ਮੈਂ ਸਮਝ ਗਿਆ ਤੂੰ ਉਸ ਦਿਨ ਕੀ ਕਹਿ ਰਹੀ ਸੀ।
ਹਾਂ। ਹੂੰ ਅੱਛਾ। ਹਾਂ।
ਕਹਿੰਦਾ ਤੂੰ ਤਾਂ ਬਿਲਕੁਲ ਹੀ ਟਰਾਂਸਫਾਰਮ ਹੋ ਜਾਨੀ ਆ ਕੈਮਰਾ ਤੇ ਸਾਹਮਣੇ।
ਤੇ ਉਹ ਹੂੰ ਹੂੰ
ਮੈਂ ਕਿਹਾ ਮੈਂ ਤੁਹਾਨੂੰ ਕਿਹਾ ਸੀ, ਮੇਰੀ ਜੋ U S P, I can't do these you know ਅਸੀਂ ਗਰੁੱਪ ਵਿੱਚ ਅਸੀਂ ਥੋੜਾ ਜਿਹਾ ਸੀਨ ਐਨੈਕਟ ਕਰ ਲਈਏ।
ਹੂੰ
ਮੈਂ ਕਿਹਾ ਠੀਕ ਹੈ, ਅਸੀਂ ਡਾਇਲੌਗਸ ਲਈ ਬੋਲ ਲੈਂਗੇ, ਪਰ ਅਗਰ ਤੁਸੀਂ ਚਾਹ ਰਹੇ ਕਿ ਉਹ ਸਿਮੀ ਉਸੀ ਟਾਈਮ ਆ ਜਾਏ, ਉਹ ਨਹੀਂ ਹੋਗਾ।
ਜੀ ਜੀ ਜੀ। ਹੂੰ
ਮੈਂ ਸੀਨ ਪ੍ਰੋਪਰ ਤੁਹਾਨੂੰ ਉਸੀ ਟਾਈਮ ਦੇ ਦੂੰਗੀ ਔਨ ਸੈਟ।
ਹੂੰ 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 ਹੂੰ
ਤਾਂ ਉਸ ਚੀਜ਼ ਸਮਝ ਗਏ ਕਿ ਯਾਰ, ਤੂੰ ਤਾਂ ਬਿਲਕੁਲ ਹੀ ਵਹੀ ਆਰਟਿਸਟ ਹੈ ਯਾਰ, ਕੈਮਰਾ ਔਨ ਹੁੰਦਾ ਤੈਨੂੰ ਕੀ ਹੋ ਜਾਂਦਾ? ਮੈਂ ਕਿਹਾ ਯੈਸ, that's an ਐਕਟਰ.
ਹਾਂ, ਤੇ ਇੱਕਦਮ ਹੈ ਨਾ, ਹਾਂ, ਸਵਿਚ ਔਨ ਸਵਿਚ ਆਫ।
ਔਰ ਮੈਂਨੇ ਸੁਣਿਆ ਸ਼੍ਰੀਦੇਵੀ ਜੀ ਵੀ ਐਸੇ ਹੀ ਥੇ, ਜਦੋਂ ਕੈਮਰਾ ਔਨ ਹੁੰਦਾ ਸੀ ਨਾ, ਉਹ ਬਿਲਕੁਲ ਹੀ ਅਲੱਗ ਹੋ ਜਾਂਦੇ ਸੀ ਯਾਰ, ਕੋਈ ਪਹਿਚਾਨੇ ਮੈਂ ਵਹੀ ਸ਼੍ਰੀਦੇਵੀ ਹੈ ਜੋ ਬਿਲਕੁਲ ਹੀ ਰਿਜ਼ਰਵਡ ਹੈ you know and on screen she's totally like unbelievable.
ਹੂੰ ਜੀ। ਹਾਂ। yes. ਹੂੰ ਇਹ ਵੀ ਮਤਲਬ ਗੋਡ Gifted ਹੈਗੀਆਂ ਚੀਜ਼ਾਂ ਬਹੁਤ ਸਾਰੇ ਕਲਾਕਾਰਾਂ ਨੂੰ।
Yeah yeah so ਇੱਕ ਟੈਲੈਂਟ ਜੋ ਹੈ ਨਾ, it's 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 always there, but ਇਹ ਹੈ ਕਿ ਹਾਂਜੀ, ਥੋੜਾ ਬ੍ਰੇਕ ਤੋਂ ਬਾਅਦ ਥੋੜਾ ਜਿਹਾ ਫਿਰ ਆਪਣੇ ਆਪ ਨੂੰ ਉਹ ਕਰਨਾ, you ਨੋ ਥੋੜਾ ਜਿਹਾ ਵਾਹਿਗੁਰੂ ਦੇ ਨਾਮ ਲੈ ਕੇ ਬਸ ਉਹ ਕਰਕੇ।
ਹੂੰ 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 ਹਾਂ। ਤੇ ਤੇ ਭੱਜੀ ਭਾ ਭਾਜੀ ਦੇ ਨਾਲ ਤੁਸੀਂ ਜਦੋਂ ਡਿਸਕਸ ਕੀਤਾ ਆ ਤੇ ਉਹ ਮੰਨ ਗਏ ਸੀ ਈਜ਼ੀਲੀ?
ਮੰਨਣ ਦੀ ਉਹ ਹੈ ਹੀ ਨਹੀਂ ਕਿ ਨਾ ਮੰਨਣ ਵਾਲੀ ਗੱਲ you know ਬਸ ਇਹ ਸੀ ਕਿ ਉਹ ਵੀ ਇਹ ਇਹੀ ਸਵਾਲ ਮੈਨੂੰ ਪੁੱਛਿਆ, ਰਾਜ ਕੁੰਦਰਾ ਐਕਟਰ?
ਅੱਛਾ, ਹਾਂ। ਹੂੰ ਹੂੰ ਹਾਂ ਹਾਂ, ਕਰ ਸਕਦੇ ਹੋ।
ਮੈਂ ਕਿਹਾ ਹਾਂ, ਐਕਟਰ। ਮੈਂ ਕਿਹਾ ਤੁਸੀਂ ਵੀ ਹੁਣ ਕ੍ਰਿਕਟਰ ਹੋ ਕੇ ਤੁਸੀਂ ਵੀ ਦੋ ਫਿਲਮਾਂ ਸਾਊਥ ਵਿੱਚ ਕਰ ਲਈਆਂ। ਮੈਂ ਕਿਹਾ ਤੁਸੀਂ ਵੀ ਐਕਟਰ ਹੋ।
ਯੈਸ। ਹਾਂ ਹਾਂ।
ਮੈਂ ਕਿਹਾ ਹਰ ਬੰਦੇ ਦਾ ਜਦੋਂ ਓਪਰਚੁਨਿਟੀ ਆਉਂਦੀ, ਕਈ ਵਾਰੀ ਡਾਇਰੈਕਸ਼ਨ ਥੋੜਾ ਜਿਹਾ ਚੇਂਜ ਹੋ ਜਾਂਦਾ ਹੈ, but yeah, I think and ਉਹ Bhajji is a very supportive person.
ਯੈਸ।
ਉਹਨਾਂ ਨੇ ਕਦੀ ਕੋਈ ਚੀਜ਼ ਲਈ ਨਹੀਂ ਮਨਾ ਕੀਤਾ, ਹਮੇਸ਼ਾ ਮੈਨੂੰ ਸਪੋਰਟ ਦਿੱਤਾ ਕਿ ਜੋ ਤੈਨੂੰ ਕਰਨਾ ਤੂੰ ਕਰ, ਮੈਂ ਖੜਾ ਹਾਂ।
ਹੂੰ ਹਾਂ। ਪਰ ਗੁੱਸੇ ਵਾਲੇ ਬਹੁਤ ਨੇ, ਮਤਲਬ ਅਸੀਂ ਹੁਣ ਸਾਰਿਆਂ ਨੂੰ ਪਤਾ ਹੈ ਕਿ ਗੁੱਸੇ ਵਾਲਾ ਥੋੜਾ ਜਿਹਾ ਪੰਜਾਬੀ ਹੈ, ਮਤਲਬ ਕਦੇ।
ਪੰਜਾਬਣ ਪੰਜਾਬੀ ਨੇਚਰ ਥੋੜਾ ਜਿਹਾ ਹੈ ਵੈਸਾ, ਬਟ ਹੀ is ਥੋੜਾ ਜਿਹਾ ਹੁਣ ਕਾਮ ਹੈ ਨੇਚਰ, ਹੁਣ ਥੋੜਾ ਜਿਹਾ ਥੋੜਾ ਜਿਹਾ ਹਾਂਜੀ, ਕਾਮ ਸੁਭਾਅ ਥੋੜਾ ਜਿਹਾ ਕਾਮ ਹੋ ਗਿਆ, ਹਾਂਜੀ।
ਹਾਂ ਹਾਂ। ਕੰਮ ਕਰ ਰਹੇ ਨੇ ਗੁੱਸੇ ਤੋਂ। ਓਕੇ। ਤੇ ਇਹ ਜਦੋਂ ਤੁਸੀਂ ma'am ਹੂੰ
and I think field ਦੇ ਉੱਤੇ ਅਲੱਗ ਨੇਚਰ ਹੁੰਦਾ ਹੈ। ਦੇਖੋ, ਜਦੋਂ ਤੁਸੀਂ ਫੀਲਡ ਲਈ ਇੰਡੀਆ ਦੇਸ਼ ਕੇ ਲਈ ਖੇਲ ਰਹੇ ਨਾ, ਇੱਕ ਅਲੱਗ ਜਜ਼ਬਾ ਹੁੰਦਾ ਹੈ।
ਹਾਂ, ਉਹ ਚੀਜ਼ ਬਿਲਕੁਲ ਲਾਈਕ ਇੱਕ ਤਰੀਕੇ ਦੀ ਵਾਰ ਹੀ ਹੈ ਕਿ ਤੁਸੀਂ ਲੜਾਈ ਲੜ ਰਹੇ ਹੋ।
ਉਹ ਚੀਜ਼ ਨਾ ਤੁਸੀਂ ਉਦੋਂ ਹੀ ਸਮਝ ਸਕੇ।
ਹਾਂ।
ਬਿਲਕੁਲ, ਔਰ ਉਹਨਾਂ ਲਈ ਉਹ ਪੈਸ਼ਨ ਹੈ, ਠੀਕ ਹੈ।
ਹੂੰ
ਉਹ ਚੀਜ਼ ਨਾ ਉਹਨਾਂ ਲਈ ਸਿਰਫ ਗੇਮ ਨਹੀਂ ਹੈ, ਆਪਣੇ ਦੇਸ਼ ਲਈ ਖੇਲਣਾ ਉਹਨਾਂ ਲਈ ਸਭ ਤੋਂ ਇੰਪੋਰਟੈਂਟ ਚੀਜ਼ ਸੀ ਔਰ ਸਭ ਤੋਂ ਜ਼ਿਆਦਾ ਜਿਸਕੋ ਪਿਆਰ ਕਰਦੇ ਹੈ, ਠੀਕ ਹੈ।
ਹੂੰ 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 ਹੂੰ
ਬਾਕੀ ਸਾਰੇ ਬਾਅਦ ਮੇਂ, ਬਟ ਪਹਿਲਾ ਉਹਨਾਂ ਦਾ ਫਰਸਟ ਲਵ ਜੋ ਸੀ ਨਾ, ਇੱਕ ਕ੍ਰਿਕਟ ਸੀ।
ਕ੍ਰਿਕਟ ਹੈ।
ਤਾਂ ਉਹਨਾਂ ਲਈ ਉਹ ਚੀਜ਼ ਨਹੀਂ ਸੀ ਕਿ ਯਾਰ ਮੈਂ ਫੇਮਸ ਹੋਣ ਲਈ ਮੈਂ ਖੇਲ ਰਿਹਾ ਜਾਂ ਮੈਂ ਪੈਸੇ ਲਈ ਖੇਲ ਰਿਹਾ।
ਹੂੰ ਹੂੰ
ਉਹ ਖੇਲ ਰਹੇ ਸੀ ਆਪਣੇ ਦੇਸ਼ ਲਈ। ਤਾਂ ਜਦੋਂ ਬੰਦਾ ਉਸ ਪੁਆਇੰਟ ਤੇ ਹੁੰਦਾ ਨਾ, ਉਹ ਪੈਸ਼ਨ ਆਂਦਾ ਹੀ ਹੈ, ਕਿਉਂਕਿ ਉਹ ਹਾਰ ਨਹੀਂ ਬਰਦਾਸ਼ਤ ਕਰ ਸਕਦੇ।
ਯੈਸ। ਹਾਂ। ਨਹੀਂ, ਮੈਨੂੰ ਯਾਦ ਹੈ, ਚਲੋ ਭੱਜੀ ਭਾਜੀ ਉਹਨੀ ਵੀ ਸੁਣਨਗੇ, ਮਤਲਬ ਉਦੋਂ ਮੈਂ ਕਾਲਜ ਦੇ ਵਿੱਚ ਸੀਗਾ, maybe B A second first year ਜਾਂ ਥਰਡ ਈਅਰ, ਕੁਛ ਐਦਾਂ ਦਾ ਹੋਣਾ। ਸਾਡਾ ਉੱਥੇ ਫੰਕਸ਼ਨ ਸੀਗਾ ਤੇ ਉੱਧਰ ਮੈਚ ਚੱਲ ਰਿਹਾ ਸੀਗਾ ਫੇਮਸ ਜਿਹੜਾ ਟੈਸਟ ਮੈਚ ਅਸੀਂ ਆਸਟ੍ਰੇਲੀਆ ਚ ਭੱਜੀ ਭਾਜੀ ਨੇ ਹਾਂ ਹੈਟ੍ਰਿਕ ਮਾਰੀ ਸੀ, ਤੇ ਉਹ ਸਾਡੇ ਪ੍ਰੋਫੈਸਰ ਸਾਹਿਬ ਨੇ ਸਾਨੂੰ ਉਦੋਂ ਕਿਹਾ ਕਿ ਤੁਸੀਂ ਬੈਠੇ ਹੋ, ਤੁਸੀਂ ਵੀ ਅਠਾਰਾਂ ਉੱਨੀ ਸਾਲ ਦੇ ਹੀ ਹੋ, ਉਧਰ ਦੇਖੋ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਨੇ, ਮਤਲਬ ਕਿੰਨਾ ਵੱਡਾ ਮਤਲਬ ਪ੍ਰਾਊਡ, ਇੱਕ ਉਹ ਬੜੀ ਪ੍ਰਾਊਡ ਮੂਮੈਂਟ ਸੀ।
ਹਮ ਆਸਟ੍ਰੇਲੀਆ ਵਾਲਾ, ਹਾਂਜੀ। ਹਾਂਜੀ। ਇਨਸਪੀਰੇਸ਼ਨਲ, ਬਿਲਕੁਲ ਬਿਲਕੁਲ।
ਤੇ ਉਹ ਤੁਸੀਂ ਵੀ ਗੱਲ ਕਰਦੇ ਹੋ ਜਾਂ ਭਾਜੀ ਵੀ ਉਸ ਮੂਮੈਂਟ ਬਾਰੇ ਗੱਲ ਕਰਦੇ ਆ ਕਿ ਯਾਰ ਉਹ ਵਾਕਈ ਲਾਈਫ ਚੇਂਜਿੰਗ ਮੂਮੈਂਟ ਸੀਗੀ?
ਯਾ, ਦੇਖੋ, ਮੈਂ ਉਸ ਟਾਈਮ ਭੱਜੀ ਨੂੰ ਨਹੀਂ ਜਾਣਦੀ ਸੀ because ਮੈਂ ਉਸ ਟਾਈਮ ਮੈਂ ਬਿਲਕੁਲ ਮੈਂ ਇੰਡੀਆ ਵੀ ਨਹੀਂ ਸੀ ਉਸ ਟਾਈਮ ਤੇ, ਤਾਂ ਮੈਂ ਮੈਂ ਕਦੀ ਕ੍ਰਿਕਟ ਦੇਖੀ ਵੀ ਨਹੀਂ।
ਹਾਂ, ਆਫ ਕੋਰਸ ਨਹੀਂ, ਹਾਂ, ਤੁਸੀਂ ਸ਼ਾਇਦ ਬਾਲੀਵੁੱਡ 'ਚ ਵੀ ਨਹੀਂ ਆਏ ਸੀ ਉਦੋਂ। ਹਾਂ, ਯੈਸ।
ਓਨਲੀ ਅੰਟਿਲ ਭੱਜੀ ਮੇਰੀ ਲਾਈਫ ਵਿੱਚ ਆਏ, ਉਦੋਂ ਮੈਂ ਜਾਣ ਗਈ ਸੀ ਕਿ ਅੱਛਾ, ਇਹ ਗੇਮ ਕਿੱਦਾਂ ਖੇਲਾ ਜਾਂਦਾ ਹੈ ਔਰ ਕਿਆ ਰੂਲਸ ਹੈ, ਕਿਆ ਬੈਟਸਮੈਨ ਬੋਲਰ ਕੀ ਫਰਕ ਹੁੰਦਾ।
ਅੱਛਾ। ਹੂੰ
ਮਤਲਬ I was not so well versed with the game. ਤਾਂ ਮੈਂ ਬਟ हाँ, वो मोमेंट मैं हम कई बार ਗੱਲ ਕਰ ਚੁੱਕੇ ਹਾਂ ਕਿਉਂਕਿ ਉਹਨਾਂ ਲਈ ਉਹ ਸਬਸੇ ਇੰਪੋਰਟੈਂਟ ਟਾਈਮ ਸੀ ਐਂਡ ਲਾਈਫ ਚੇਂਜਿੰਗ ਮੋਮੈਂਟ ਸੀ।
ਹੂੰ ਹੂੰ ਬਹੁਤ ਜ਼ਿਆਦਾ, ਹਾਂ, ਹੂੰ, ਬਿਲਕੁਲ।
ਸੋ ਆਬਵੀਅਸਲੀ ਜਦੋਂ ਅਸੀਂ ਕਈ ਵਾਰੀ ਗੱਲ ਕਰੀਦੀ ਤਾਂ ਮੈਂ ਇਹਨਾਂ ਦੇ ਵੱਲੋਂ ਸੁਣਦੀ ਹਾਂ ਕਿ ਕੈਸੇ ਉਹ ਮੋਮੈਂਟ, ਪਲ ਸੀ ਜੋ hat trick, first Indian hat trick ਲੈਣਾ ਛੋਟੀ ਚੀਜ਼ ਨਹੀਂ ਹੈ।
ਹੂੰ ਹੂੰ yes, ਹੂੰ ਨਹੀਂ ਨਹੀਂ, ਬਹੁਤ ਵੱਡੀ ਗੱਲ ਸੀ। ਯੈਸ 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 ਸਾਹਮਣੇ ਬਿਲਕੁਲ ਹਰਾਉਣਾ ਆ ਤੇ ਉਹ ਕਰਨਾ, ਬਿਲਕੁਲ।
ਯਾ, ਉਹ ਵੀ ਆਸਟ੍ਰੇਲੀਆ ਦੇ ਸਾਹਮਣੇ। So yeah, very proud moment for all of us.
ਤੇ ਇਹ ਜਦੋਂ ਤੁਸੀਂ ਇੱਧਰ ਹੁਣ ਦੇਖੋ ਰਾਜ ਕੁੰਦਰਾ ਭਾਜੀ ਉਹਨਾਂ ਨੇ ਤਾਂ ਨਾ ਸ਼ੁਰੂਆਤ ਸੀ ਉਹਨਾਂ ਦੀ, ਫਸਟ ਸੀਨ ਜਦੋਂ ਤੁਹਾਡਾ ਹੋਇਆ ਇਸ ਫਿਲਮ ਦੇ ਵਿੱਚ ਹੈ ਨਾ, ਤੁਹਾਡੇ ਅੰਦਰ ਕਿਸੇ ਤਰੀਕੇ ਦੀ ਨਰਵਸਨੈਸ ਸੀ ਕਿ ਰਾਜ ਕਿੱਦਾਂ ਦਾ ਪਰਫਾਰਮ ਕਰਨਗੇ, ਕਿਉਂਕਿ ਹਾਲੇ ਤੱਕ ਤਾਂ ਤੁਸੀਂ ਨਹੀਂ ਦੇਖਿਆ ਸੀ? ਵੈਰੀ ਫਸਟ ਸੀਨ ਦੀ ਗੱਲ ਕਰਦਾ ਮੈਂ ਤੁਹਾਡੇ ਨਾਲ, ਮਤਲਬ ਉਹ ਕੀ ਲੱਗ ਰਿਹਾ ਸੀ ਕਿ ਕੀ ਕਰੇਗਾ ਰਾਜ, ਕੀ ਪਰਫਾਰਮੈਂਸ ਆਏਗੀ?
Hmm yeah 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 ਹਾਂ ਹਾਂ ਲੱਕਲੀ ਸਾਡਾ ਫਰਸਟ ਸੀਨ ਡਾਇਲੌਗ ਵਾਲਾ ਸੀਨ ਨਹੀਂ ਸੀ, ਅਸੀਂ ਬਾਈਕ ਤੇ ਸੀ ਔਰ ਸਾਡਾ ਬਸ ਕਲੋਜ਼ ਅਪ ਸੀ, ਜਸਟ you know ਉਹ ਬਿਊਟੀ ਸ਼ਾਟ ਕੇ ਮੇਰੇ बाल उड़ रहे हैं, ये ये स्कूटर पे वो चला रहे हैं, मतलब ਸਮਾਈਲਿੰਗ ਸ਼ਾਟਸ, वो ਚੀਜ਼ ਦਾ ਫਰਸਟ ਸ਼ਾਟ ਸੀ।
ਹੂੰ ਓਕੇ, ਹਾਂ, ਹੂੰ ਹੂੰ
ਪਰ ਜਦੋਂ ਐਕਚੁਅਲ ਉਹ ਐਕਟਿੰਗ ਵਾਲਾ ਸ਼ਾਟ ਸੀ ਤਾਂ ਮੈਨੂੰ ਯਾਦ ਹੈ, ਮੈਂ ਕਿਹਾ, ਯਾਰ ਇਹ ਕਰ, you know is he an actor?
ਹੂੰ ਹੂੰ
And I was shocked. I said, "Oh my God." ਮਤਲਬ ਇੱਕ ਦੋ ਦਿਨ ਉਹਨਾਂ ਨੂੰ ਲੱਗਿਆ ਘੁਸਣ ਲਈ, ਮਤਲਬ he is obviously not an actor you know ਤਾਂ ਉਹਨਾਂ ਨੂੰ ਟਾਈਮ ਲੱਗੇਗਾ ਇੱਕ ਦੋ you know ਦਿਨ ਥੋੜਾ ਜਿਹਾ ਆਪਣੇ ਆਪ ਨੂੰ ਕਾਮ ਕਰਨ ਲਈ, ਸਮਝ ਲੈਣ ਲਈ ਕਿ ਕਰਮ ਕੌਣ ਹੈ, ਕੈਸੇ ਕਰਨਾ ਹੈ।
ਹਾਂ, ਬਿਲਕੁਲ ਬਿਲਕੁਲ। ਹੂੰ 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 ਜੀ, ਹੂੰ ਹੂੰ ਹੂੰ
ਔਰ ਫਿਰ ਡਾਇਰੈਕਟਰ ਜੀ ਵੀ ਇੰਨੇ ਵਧੀਆ ਡਾਇਰੈਕਟਰ ਹੈ, ਤਾਂ ਉਹਨਾਂ ਨੇ ਵੀ ਕੋਈ ਚੀਜ਼ ਉਹਨਾਂ ਨੂੰ ਲੱਗਿਆ ਕਿ ਰਾਜ ਤੂੰ ਇਹ ਥੋੜਾ ਜਿਹਾ ਹੋਰ ਇੱਦਾਂ ਕਰ ਸਕਦਾ ਹੈ, ਤਾਂ ਪਰ ਜਦੋਂ ਉਹ ਘੁਸ ਗਏ, ਮੈਨੂੰ ਇੱਦਾਂ ਨਹੀਂ ਕਦੀ ਨਹੀਂ ਲੱਗਿਆ ਇਹ ਰਾਜ ਕੁੰਦਰਾ, ਮੈਨੂੰ ਲੱਗਿਆ ਇਹ ਸੱਚੀ ਕਰਮ ਹੈ, ਕਿਉਂਕਿ ਉਹ ਇੰਨਾ ਜ਼ਿਆਦਾ ਕਰਮ ਦੇ ਅੰਦਰ ਉਹ ਘੁਸ ਗਏ ਕਿ ਤੁਸੀਂ ਦੇਖੋ ਉਹਨਾਂ ਨੇ ਬਿਲਕੁਲ ਹੀ ਅਲੱਗ ਹੀ ਟਰਾਂਸਫਰਮੇਸ਼ਨ ਇਹਨਾਂ ਦਾ ਹੋ ਗਿਆ।
ਹੂੰ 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 ਬਿਲਕੁਲ, ਹਾਂ, ਬਹੁਤ ਅੱਛਾ ਪ੍ਰੋਪਰ ਗੈਟਅਪ ਉਹਨਾਂ ਦਾ ਲੁੱਕ, ਬਿਲਕੁਲ, ਬਹੁਤ ਟਰਾਂਸਫਰਮੇਸ਼ਨ।
ਔਰ ਜੋ ਪੱਗ ਇਹਨਾਂ ਨੂੰ ਜੱਚਦੀ ਹੈ, ਮੈਨੂੰ ਲੱਗਦਾ ਨਹੀਂ ਕੋਈ ਵੀ ਐਕਟਰ ਨੂੰ ਇੰਨੀ ਜੱਜੀ ਹੈ ਪੱਗ।
ਹਾਂ, ਨਹੀਂ, ਬਿਲਕੁਲ ਸਹੀ ਗੱਲ ਹੈ। ਯੈਸ, ਹਾਂ, ਸ਼ਾਇਦ ਨਹੀਂ ਹੋਏਗਾ ਕੋਈ, ਟੂ ਬੀ ਵੈਰੀ ਫਰੈਂਕ, ਕਿ ਬਾਲੀਵੁੱਡ ਦੇ ਵਿੱਚ ਹੈ ਕੋਈ ਹੀਰੋ ਨਹੀਂ ਹੋਏਗਾ ਜਿਹਦੇ ਇੰਨਾ ਗੈਟਅਪ ਔਰ ਇੰਨੀ ਪੱਗ ਔਰ ਦਾੜੀ ਅੱਛੀ ਲੱਗੀ ਆ।
ਮੈਨੂੰ ਲੱਗਦਾ ਵੀ ਨਹੀਂ ਮੈਂ ਇੰਨੀ ਇੰਨੀ ਬਹੁਤ ਮੈਂ ਕਿਹਾ ਇੱਦਾਂ ਇੱਦਾਂ ਹੀ ਹੈ, ਹਾਂਜੀ ਬਿਲਕੁਲ।
ਮਤਲਬ ਇਹ ਲੱਗ ਰਿਹਾ ਕਿ ਬੰਦਾ ਯਾਰ ਇਹ ਪਹਿਲਾਂ ਤੋਂ ਹੀ ਇਦਾਂ ਦਾ ਸੀ। ਹਾਂ, ਇਦਾਂ ਹੀ ਲੱਗ ਰਿਹਾ।
ਤਾਂ ਬਹੁਤ ਟਰਾਂਸਫਰਮੇਸ਼ਨ ਹੋਇਆ ਨਾ।
ਹਾਂ,
I ਥਿੰਕ ਇਹਨਾਂ ਨੂੰ ਜਬ ਇੱਕ ਵਾਰੀ ਉਹ ਸਮਝ ਗਏ ਨਾ ਕੈਰੈਕਟਰ ਨੂੰ, ਤਾਂ ਫਿਰ ਅਸੀਂ ਜੋ ਤਾਲ ਪਕੜੀ, ਸਾਡਾ ਪੂਰਾ ਫਿਲਮ ਇਦਾਂ ਨਿਕਲਿਆ ਜਿਸ ਦਾ ਅਸੀਂ ਮੈਂ ਵਾਕਈ ਸਿੰਮੀ ਹੈ, ਉਹ ਕਰਮ ਹੈ, ਕਿਉਂਕਿ ਉਹ ਚੀਜ਼ ਨੈਚੁਰਲੀ ਹੋ ਗਿਆ।
ਹੂੰ ਹੂੰ ਕੈਚ ਕਰ ਗਏ। ਹੂੰ ਹੂੰ ਕਰਮ। ਹੂੰ ਹੂੰ ਤੇ ਅ, ਜਿਹੜਾ ਤੁਹਾਡਾ ਕਿਰਦਾਰ ਹੈ ਸਿੰਮੀ ਦਾ, ਇੱਕ ਤੁਹਾਡਾ ਆਪਣੀ ਲਾਈਫ ਹੈ ਗੀਤਾ ਬਸਰਾ, ਕਿਉਂਕਿ ਆਪੋਜ਼ਿਟ ਆ ਸਾਰਾ ਕੁਝ ਹੈ ਨਾ, ਉਹ ਕਿਰਦਾਰ ਤੁਹਾਨੂੰ ਕਿੱਦਾਂ ਲੱਗਦਾ?
ਯਾ
ਕਿਉਂਕਿ ਬਹੁਤ ਸਾਰੀਆਂ ਫੀਮੇਲਸ ਹੋਣਗੀਆਂ ਜਿਹੜਾ ਉਸ ਉਹ ਕਿਰਦਾਰ ਜਿਹੜਾ ਉਹਨਾਂ ਦਾ ਐਕਚੁਅਲ ਲਾਈਫ ਹੈ, ਹੁਣ ਉਹਨਾਂ ਬਾਰੇ ਸੋਚ ਕੇ ਫਿਰ ਉਹ ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਇਹ ਬਿਲਕੁਲ
you know ਸਿਮੀ ਐਸਾ ਕੈਰੈਕਟਰ ਹੈ ਕਿ I think every girl relate ਕਰ ਪਾਏਗੀ, ਕਿਉਂਕਿ ਥੋੜਾ ਥੋੜਾ ਸਿਮੀ ਹਰ ਘਰ 'ਚ ਹੈ, ਹਰ ਲੜਕੀ ਦੇ ਅੰਦਰ ਹੈ, ਕਿਉਂਕਿ ਇੱਕ ਇੱਕ ਜੋ ਟ੍ਰਾਂਜੀਸ਼ਨ ਰਹੀ ਨਾ ਸਿੰਮੀ ਦੀ ਫਰਮ ਅ ਯੰਗ ਗਰਲ, ਫਿਰ ਵਿਆਹ ਹੁੰਦਾ ਹੈ, ਫਿਰ ਮਾਂ ਬਣਦੀ ਹੈ।
ਹੂੰ ਹੂੰ Yes
It's a natural progression in every girl's life and I think every girl ਇਹ ਰਿਲੇਟ ਕਰ ਪਾਏਗੀ, ਕਿਉਂਕਿ ਸਟਰਗਲਸ ਹਰ ਘਰ 'ਚ ਹੁੰਦੇ ਆ।
ਹੂੰ
ਇਹਦਾ ਇਹ ਇੱਕ ਵਰਕਿੰਗ ਗਰਲ ਹੈ, ਫਿਰ ਵਰਕਿੰਗ ਗਰਲ ਤੋਂ ਬਾਅਦ ਪਿਆਰ ਹੋ ਜਾਂਦਾ ਹੈ, ਫਿਰ you know ਵਿਆਹ ਕਰਕੇ ਉਹ ਕੈਸੇ ਸਪੋਰਟ ਸਿਸਟਮ ਬਣਦੀ ਹੈ।
ਹੂੰ ਯੈਸ ਹੂੰ ਹੂੰ
ਅਸੀਂ ਹਰ ਲੜਕੀ ਤੋਂ ਸਪੋਰਟ ਸਿਸਟਮ ਹਮ ਬਣਦੇ, ਵੈਦਰ ਪੇਰੈਂਟਸ ਦੀ ਜਾਂ ਅਸੀਂ ਆਪਣੇ ਹਸਬੈਂਡ ਦੀ ਜਾਂ ਬੱਚਿਆਂ ਦੀ।
ਹੂੰ ਹੂੰ
ਸੋ ਉਹ ਚੀਜ਼ I feel is very relatable. ਐਸਾ ਕੁਝ ਉਹ ਨਹੀਂ ਲੱਗਿਆ ਕਿ ਆ ਮੈਂ ਬਿਲਕੁਲ ਹੀ ਕੁਝ ਅਲੱਗ ਪਲੇ ਕਰ ਰਹੀ ਹਾਂ।
ਹੂੰ
ਮੈਨੂੰ ਇਦਾਂ ਲੱਗਿਆ ਕਿ it's like my own life as well, ਕਿਉਂਕਿ ਮੈਂ ਵੀ ਆਪਣੇ ਹਸਬੈਂਡ ਦੀ ਸਪੋਰਟ ਸਿਸਟਮ ਹੈ।
ਹੂੰ ਹੂੰ ਯੈਸ ਬਿਲਕੁਲ ਹਾਂ ਹੂੰ ਯੈਸ
ਜਦੋਂ ਸਾਡੇ ਸਟਰਗਲਸ ਜਾਂਦੇ ਆ, ਹੁੰਦੇ ਆ, ਅਪਸ ਐਂਡ ਡਾਊਨਸ ਹੁੰਦੇ ਆ, ਤਾਂ ਪਹਿਲਾ ਬੰਦਾ ਖੜਾ ਆਪਕਾ ਸਪਾਊਸ ਹੀ ਹੁੰਦਾ ਹੈ।
ਹੂੰ ਬਿਲਕੁਲ। ਔਰ ਅ, ਇਹ ਮੈਂ ਇਹ ਤੁਹਾਡਾ ਜਾਣਨਾ ਚਾਹੂੰਗਾ ਮੈਂ ਪੁਆਇੰਟ ਆਫ View, ਜਿੱਦਾਂ ਹਸਬੈਂਡ ਵਾਈਫ ਦੀ ਗੱਲ ਕਰੀ, ਫਿਲਮ 'ਚ ਵੀ ਤੁਸੀਂ ਦਿਖਾਇਆ ਹੈ ਨਾ ਸਾਰਾ ਕੁਝ, ਤੇ ਹਸਬੈਂਡ ਦੇ ਅ, ਜਦੋਂ ਸਮਾਂ ਠੀਕ ਨਹੀਂ ਚੱਲ ਰਿਹਾ ਨਾ, ਉਦੋਂ ਕਹਿੰਦੇ ਆ ਕਿ ਆਪਾਂ ਕਿ ਤੁਹਾਡਾ ਜਿਹੜਾ ਪਾਰਟਨਰ ਹੈ, ਚਾਹੇ ਆਪੋਜ਼ਿਟ ਹੋਵੇ ਚਾਹੇ ਵਾਈਫ ਦਾ ਹੋਵੇ, ਕਿ ਉਸੇ ਕੈਰੀਅਰ ਦੇ ਵਿੱਚ ਹੋਣ, ਕਹਿੰਦੇ ਕਿ ਜਿਹੜਾ ਦੂਸਰਾ ਤੁਹਾਡਾ ਬੈਟਰ ਹਾਫ ਹੈ ਕਿ ਉਹ ਜੇ ਉਸ ਟਾਈਮ ਤੇ ਤੁਹਾਡੀ ਸਪੋਰਟ ਕਰ ਗਿਆ ਨਾ, ਤਾਂ ਤੁ- ਤੁਸੀਂ ਮਰਦੇ ਨਹੀਂ ਹੈਗੇ, ਮਤਲਬ ਤੁਸੀਂ ਹਰ ਇੱਕ ਦਰਿਆ ਮੁਸ਼ਕਲਾਂ ਦਾ ਪਾਰ ਕਰਦੇ ਅੱਗੇ ਚਲੇ ਜਾਂਦੇ ਹੋ।
ਜੀ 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 ਬਿਲਕੁਲ ਜੀ।
ਪਰ ਕੁਛ ਕੁਛ ਲੜਕੀਆਂ ਇਦਾਂ ਦੀਆਂ ਵੀ ਹੁੰਦੀਆਂ ਨੇ, ਮਤਲਬ ਜਿਹੜੀਆਂ ਉਸ ਸਿਚੁਏਸ਼ਨ ਦੇ ਵਿੱਚ ਨਾ ਸਾਥ ਛੱਡ ਦਿੰਦੀਆਂ ਨੇ, ਹਨਾ?
ਹਾਂ,
ਤੇ ਉਹ ਉਹ ਤੁਹਾਨੂੰ ਕਿਵੇਂ ਲੱਗਦਾ ਕਿ ਖੜਨਾ ਚਾਹੀਦਾ ਜਾਂ ਥੋੜਾ ਜਿਹਾ ਆਪਣਾ ਵੀ ਦੇਖਣਾ ਚਾਹੀਦਾ ਖੁਦਗਰਜ਼ੀ, ਕਿ ਨਹੀਂ ਜੇ ਬੰਦਾ ਕਾਮਯਾਬ ਨਹੀਂ ਹੋ ਰਿਹਾ ਤਾਂ ਫਿਰ ਮੈਂ ਮੂਵ ਔਨ ਕਰ ਜਾਂਦੀ ਹਾਂ, ਮੈਂ ਛੱਡ ਕੇ ਚਲੇ ਜਾ?
it's sad. ਨਹੀਂ, ਦੇਖੋ, ਇਹ ਇੱਕ ਅਸੂਲ ਹੈ ਲਾਈਫ ਦਾ ਕਿ ਰੱਬ ਨੇ ਹਮੇਸ਼ਾ ਸਾਨੂੰ ਇੱਕ ਰਸਤਾ ਬਿਲਕੁਲ ਸਮੂਥਲੀ ਨਹੀਂ ਦੇਣਾ।
ਹੂੰ
Every life has its own journey, ups and downs ਹਰ ਘਰ 'ਚ, ਹਰ ਬੰਦੇ ਦੀ ਲਾਈਫ ਵਿੱਚ ਹੋਣੀ ਹੈ। ਤੁਸੀਂ ਗਲਤ ਔਖੇ ਟਾਈਮ ਤੇ ਤੁਸੀਂ ਬੰਦੇ ਨੂੰ ਸਾਥ ਛੋੜ ਦੇਣਾ ਤਾਂ ਉਹ ਤਾਂ ਫਿਰ ਗਲਤ ਬਾਤ ਹੋ ਗਈ।
ਯੈਸ ਹੂੰ
ਫਿਰ ਤੁਸੀਂ ਇਹ ਸੋਚ ਕੇ ਚੱਲਦੇ ਹੈ ਕਿ ਯਾਰ ਸਾਡਾ ਲਾਈਫ ਅੱਛਾ ਹੀ ਚੱਲਣਾ, ਅੱਛਾ ਹੀ ਚੱਲਣਾ, ਮੈਨੂੰ ਬਸ ਤਰੱਕੀ ਦੇਖਣੀ ਹੈ, ਮੈਨੇ ਅ, ਮੁਸ਼ਕਿਲ ਟਾਈਮ ਕਦੀ ਦੇਖਣਾ ਹੀ ਨਹੀਂ ਹੈ, ਉਹ ਤਾਂ ਪੋਸੀਬਲ ਹੀ ਨਹੀਂ ਹੈ।
ਹੂੰ ਹਾਂ, ਯੈਸ।
ਇਹ ਰ- ਕਿਸੇ ਘਰ ਦੇ ਅੰਦਰ ਰੱਬ ਨੇ ਇੱਦਾਂ ਕਿਸੇ ਦੇ ਘਰ ਨੂੰ, ਭਲੇ ਹੀ ਤੁਸੀਂ ਅਮਿਤਾਭ ਬੱਚਨ ਜਾਂ ਸ਼ਾਹਰੁਖ ਖਾਨ ਹੋ, ਆਪਣੀ ਲਾਈਫ ਸਾਰੇ ਆਪਣੇ ਆਪਣੇ ਵੱਲੋਂ ਇੱਕ ਸਟਰਗਲ ਲੈ ਕੇ ਹੀ ਚੱਲ ਰਹੇ ਹੈ, ਪਰ ਸਟਰਗਲ ਸਾਰਿਆਂ ਦੀ ਅਲੱਗ ਅਲੱਗ ਹੈ।
ਹੂੰ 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 ਜੀ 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 ਬਿਲਕੁਲ।
ਇਹ ਨਹੀਂ ਕਿ ਸਾਰਿਆਂ ਦੀ ਸਟਰਗਲ ਸੇਮ ਹੈ। ਤੁਹਾਡੀ ਸਟਰਗਲ ਅਲੱਗ ਹੈ, ਮੇਰੀ ਸਟਰਗਲ ਅਲੱਗ ਹੈ, ਉਹਨਾਂ ਦੀ ਸਟਰਗਲ ਅਲੱਗ ਹੈ, ਪਰ ਸਾਥ ਤਾਂ ਦੇਣਾ ਹੈ ਨਾ।
ਹੂੰ ਹੂੰ ਯੈਸ। ਹੂੰ ਹੂੰ
ਤੁਸੀਂ ਬਿਨਾਂ ਸਾਥ ਤੋਂ ਬੰਦਾ ਕਿੱਦਾਂ ਚੱਲੇਗਾ? You know ਇੱਕ ਤਾਂ ਉੱਪਰ ਵਾਲੇ ਦਾ ਸਾਥ ਹੋਣਾ ਚਾਹੀਦਾ, ਇੱਕ ਅੰਦਰ ਦੀ ਵਿਸ਼ਵਾਸ ਹੋਣੀ ਚਾਹੀਦੀ ਹੈ ਕਿ ਪਹਿਲਾਂ ਆਪਣੇ ਅੰਦਰ ਵੀ ਇੱਕ ਉਹ ਸੈਲਫ ਜੋ ਫੇਥ ਹੈ, ਉਹ ਵੀ ਹੋਣਾ ਚਾਹੀਦਾ, ਨਾਲੇ ਆਪਣੇ ਪਾਰਟਨਰ ਦਾ ਵੀ ਫੇਥ ਚਾਹੀਦਾ।
ਹੂੰ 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 ਜੀ। ਹੂੰ ਹੂੰ
ਹੁਣ ਜਦੋਂ ਬੱਜੀ ਦਾ ਵੀ ਅ, ਮੁਸ਼ਕਿਲ ਟਾਈਮ ਚੱਲੀ, ਉਹਨਾਂ ਨੇ ਵੀ ਕਈ ਡਾਊਨਫਾਲਸ ਦੇਖੇ।
ਹਾਂ। ਹੂੰ ਜੀ ਜੀ। ਹੂੰ ਹੂੰ
I remember the ਡੇ ਜਦੋਂ ਬਹੁਤ ਔਖਾ ਦਿਨ ਸੀ ਉਹਨਾਂ ਲਈ, ਜਦੋਂ ਉਹਨਾਂ ਨੇ ਰਿਟਾਇਰਮੈਂਟ ਦਾ ਅਨਾਉਂਸਮੈਂਟ ਕੀਤਾ।
ਹੂੰ
ਐਂਡ I remember ਸਾਨੂੰ ਪਤਾ ਨਹੀਂ ਸੀ ਕਿ ਉਹਨਾਂ ਨੇ ਇੱਕਦਮ ਐਸੇ ਅਨਾਉਂਸਮੈਂਟ ਕਰ ਲੈਣਾ ਰਿਟਾਇਰਮੈਂਟ ਦਾ। ਐਂਡ ਅਸੀਂ ਕਈ ਵਾਰੀ ਗੱਲ ਵੀ ਕੀਤੀ, I said, "Are you ready?
ਹੂੰ ਹੂੰ
ਮਤਲਬ ਮੈਨੂੰ ਲੱਗਦਾ ਤੁਸੀਂ ਹਜੇ ਹੋਰ ਖੇਲ ਸਕਦੇ ਹੈ, ਤੁਹਾਡੇ ਅੰਦਰ ਹੈ ਉਹ ਚੀਜ਼।"
ਹੂੰ ਹੂੰ
ਬਟ ਉਹ ਇੱਥੋਂ ਉਹ ਹੋ ਗਏ ਕਿ ਯਾਰ, ਮੇਰਾ ਹੋ ਗਿਆ ਹੁਣ ਕ੍ਰਿਕਟ ਤੋਂ, I don't want to play more, I think I'm done now with the game.
ਹੂੰ ਹੂੰ ਜੀ।
ਤੋ ਈਵਨ ਦੋ ਮੇਰੇ ਅੰਦਰ ਸੀ ਕਿ ਯਾਰ, I think ਇਹ ਹਜੇ ਖੇਲ ਸਕਦੇ ਹੈ, ਬਟ ਸਾਨੂੰ ਸਪੋਰਟ ਉਹੀ ਕਰਨਾ ਜੋ ਉਹਨਾਂ ਦਾ ਦਿਲ ਕਰਦਾ ਹੈ, ਉਹਨਾਂ ਦਾ ਜੋ ਉਸ ਟਾਈਮ ਤੇ ਉਹਨਾਂ ਦਾ ਜੋ ਫੀਲਿੰਗ ਸੀ ਕਿ ਉਹਨਾਂ ਨੂੰ ਖੁਦ ਆਪਣੇ ਆਪ ਦੇ ਅੰਦਰ ਹੀ ਪਤਾ ਹੈ ਕਿ ਮੇਰਾ ਹੋ ਗਿਆ ਹੁਣ ਗੇਮ ਤੋਂ।
ਇਹਨਾਂ ਨੂੰ ਫਿਰ ਖੇਡ ਸਕਦੇ ਹਾਂ। ਹੂੰ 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 ਹੂੰ
So that is my duty as a wife ਕਿ ਜੋ ਤੁਹਾਨੂੰ ਉਸ ਟਾਈਮ ਲੱਗਦਾ, ਮੈਂ ਖੜੀ ਹਾਂ ਨਾਲ, ਜੋ ਤੁਹਾਨੂੰ ਠੀਕ ਲੱਗਦਾ, ਅਸੀਂ ਨਾਲ ਅਹ, रहेंਗੇ and will be supportive of that decision, and that is what the job is.
ਹੂੰ ਜੀ। ਹੂੰ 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 Yes.
ਹੁਣ ਨਹੀਂ ਤਾਂ ਫਿਰ ਸਪਾਊਸ ਹੋਣ ਦਾ ਫਾਇਦਾ ਕੀ ਹੈ?
ਹਾਂ, ਬਿਲਕੁਲ।
ਰਿਲੇਸ਼ਨਸ਼ਿਪ ਉਹੀ ਹੁੰਦਾ ਨਾ, ਤੇ ਇੱਕ ਦੂਸਰੇ ਦਾ ਟਾਈਮ, ਔਖੇ ਟਾਈਮ ਦਾ ਵੀ ਸਾਥ ਸਾਥ ਦੋ, ਅੱਛੇ ਟਾਈਮ ਦਾ ਤਾਂ ਆਬਵੀਅਸਲੀ ਪੂਰੀ ਦੁਨੀਆ ਹੀ ਸਾਥ ਹੈ।
ਹੂੰ ਔਖੇ ਟਾਈਮ ਦੇ ਵਿੱਚ, ਬਿਲਕੁਲ। ਹੂੰ ਹੂੰ ਅੱਛਾ, Mehar ਦੀ ਸ਼ੂਟ ਵੇਲੇ ਅ, ਭਾਜੀ ਪੁਸ਼ ਅਪ ਕਰਦੇ ਨੇ ਤੁਹਾਨੂੰ ਕਿ ਠੀਕ ਹੈ, ਅੱਜ ਸ਼ੂਟ ਹੈ ਤੇ Good luck ਮਿਲਦੀ ਰਹੀ?
Yes, yes, he yes, he sent me a message uh, ਮੇਰੇ ਸ਼ੂਟ ਹੋਣ ਤੋਂ ਪਹਿਲਾਂ, ਐਂਡ ਇੱਕ ਬਹੁਤ ਸੋਹਣਾ ਮੈਸੇਜ ਉਹਨਾਂ ਨੇ ਸਕਰੀਨਸ਼ਾਟ ਵੀ ਲਿਆ।
ਹਾਂ, ਅੱਛਾ। ਹੂੰ
He said that um, "Go rock, madam, we are standing behind you like a force."
Okay.
So that was very, very meaningful ਔਰ ਬਹੁਤ ਸਪੈਸ਼ਲ ਸੀ ਕਿ ਉਹਨਾਂ ਨੂੰ ਪਤਾ ਇੱਕ ਮਾਂ ਲਈ ਆਪਣੇ ਬੱਚਿਆਂ ਨੂੰ ਛੱਡਣਾ ਕਿੰਨਾ ਮੁਸ਼ਕਲ ਹੈ।
ਹਾਂ। ਹੂੰ ਹੂੰ ਯਾ ਬਿਲਕੁਲ।
It's not easy ਕਿ ਦੋ ਛੋਟੇ ਬੱਚੇ, ਮੇਰਾ ਬੇਟਾ ਤਿੰਨ ਸਾਲ ਦਾ ਸੀ ਔਰ ਮੇਰੀ ਕੁੜੀ ਅੱਠ ਸਾਲ ਦੀ ਸੀ।
ਹੂੰ
So for me to leave ਇੰਨੇ ਛੋਟੇ ਬੱਚਿਆਂ ਨੂੰ, ਮੈਨੂੰ ਪਤਾ ਹੈ ਕਿ ਕਿੰਨਾ ਮੁਸ਼ਕਲ ਹੈ।
ਹੂੰ ਹੂੰ ਹੂੰ
ਔਰ ਪਰ ਸਾਡੇ ਲਾਈਫ ਵਿੱਚ ਵੀ ਓਪਰਚੁਨਿਟੀਜ਼ ਬਾਰ-ਬਾਰ ਨਹੀਂ ਆਣੀ। ਇਹ ਟਾਈਮ ਜੋ ਹੈ, ਇਹ ਸਾਨੂੰ ਇਹ ਇਹਨੂੰ ਵੀ ਪਕੜਨਾ ਪੈਂਦਾ ਓਪਰਚੁਨਿਟੀਜ਼ ਨੂੰ, ਕਿਉਂਕਿ ਰੱਬ ਨੇ ਸਾਨੂੰ ਰਸਤਾ ਦਿਖਾਇਆ ਔਰ ਜਦੋਂ ਮਿਲਦਾ ਹੈ, ਤੁਸੀਂ ਇਹ ਨਾ ਕਿ ਤੁਸੀਂ ਬਾਰ-ਬਾਰ ਨਹੀਂ ਉਹ ਚੀਜ਼ ਆਣੀ ਮੌਕਾ, ਜੋ ਸਾਡੀ ਫਿਲਮ 'ਚ ਇਹ ਵੀ ਮੈਸੇਜ ਹੈ।
ਜੀ। ਹੂੰ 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 ਜੀ। ਹੂੰ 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 ਯਾ ਹੂੰ ਅੱਛਾ, ਬੱਚਿਆਂ ਚੋਂ ਕਿਸੇ ਨੇ, ਕਿਉਂਕਿ ਗੁੜੀਆ ਵੱਡੀ ਹੈ ਥੋੜੀ ਹੈ ਨਾ, ਮਤਲਬ ਇਹ ਕਿਹਾ, ਉਹਨਾਂ ਨੇ ਵੀ ਸਪੋਰਟ ਦਿੱਤੀ ਕਿਸੇ ਤਰੀਕੇ ਦੇ ਨਾਲ ਕਿ ਮੰਮਾ ਜਾਓ, ਹੁਣ ਤੁਹਾਡਾ ਟਾਈਮ ਹੈ?
ਬਿਲਕੁਲ, ਉਹਨੂੰ ਤਾਂ ਬਸ ਬਸ ਚਲੇ ਉਹ ਸੈੱਟ ਤੇ ਹੀ ਰਹੇ ਮੇਰੇ ਨਾਲ। ਉਹ ਇੰਨਾ ਇਹਨੂੰ ਪਸੰਦ ਹੈ।
ਅੱਛਾ।
She's like, "Mama, I want to watch, ਮੈਨੂੰ ਵੀ ਜਾਣਾ ਨਾਲ, ਮੈਂ ਵੀ," ਔਰ ਹਮੇਸ਼ਾ "ਆਲ the best mama."
ਹਾਂ। Okay.
You know ਮੇਰੇ ਫੋਨ ਤੇ ਪਿੱਛੇ ਇੱਕ ਨੋਟ ਹੈ ਜੋ ਮੇਰੇ ਆਪਣੇ ਨਾਲ ਹੀ ਰੱਖਿਆ ਹੁਣ।
ਹੂੰ ਹੂੰ
ਉਹਨੇ ਮੈਂ ਲਿਖਿਆ ਸੀ ਕਿ "Mama, missing you so much, come back soon, call me every day on the phone."
ਹਾਂ ਹਾਂ ਹੂੰ
ਤੋ ਮਤਲਬ ਉਹ ਉਹ ਮੇਰੇ ਨਾਲ ਬਹੁਤ ਅਟੈਚਮੈਂਟ ਮੇਰੀ ਕੁੜੀ ਨਾਲ।
ਔਰ ਇੱਕ ਪ੍ਰਾਊਡ ਵੀ ਬਹੁਤ ਹੁੰਦਾ ਨਾ, ਬੱਚਿਆਂ ਨੂੰ ਵੀ ਪ੍ਰਾਊਡ ਹੁੰਦਾ ਪੇਰੈਂਟਸ ਤੇ ਜਾਂ ਲਾਈਕ ਤੁਸੀਂ ਦੋਨੋਂ।
She is very proud. Yeah yeah ਹੁਣ ਮੇਰੀ ਜੋ ਹਿੰਦੀ ਫਿਲਮ ਸੀ, ਹਜੇ ਰਿਲੀਜ਼ ਹੋਣ ਜਾ ਰਹੀ ਹੈ, ਬਟ ਉਹ ਸਕਰੀਨਿੰਗ ਰੱਖੀ ਸੀ ਬੰਬੇ 'ਚ, ਤਾਂ ਮੈਂ ਉਹਨੂੰ ਲੈ ਕੇ ਗਈ।
ਹੂੰ ਹੂੰ ਹੂੰ
ਉਹ ਇੰਨਾ ਖੁਸ਼ ਸੀ, she loved watching me on screen and ਫਿਰ ਉਹ ਵਹੀ ਸੇਮ ਸੀਨ ਉਹ ਐਨੈਕਟ ਕਰਦੀ ਹੈ।
ਹੂੰ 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 ਭਾਜੀ ਭਾਈ ਭਾਜੀ ਵੀ ਆਏ ਕਦੇ ਸ਼ੂਟ ਤੇ, ਮੌਕਾ ਮਿਲਿਆ
ਹਾਂਜੀ, ਆਏ ਸੀ, ਇਸ Mehar ਲਈ ਆਏ ਸੀ। ਹੀ ਵਾਸ there ਮੇਰੇ ਬਰਥਡੇ ਲਈ, ਉਹਨਾਂ ਨੇ ਸਰਪ੍ਰਾਈਜ਼ ਕੀਤਾ।
ਉਦੋਂ? ਸ਼ੂਟ ਮਤਲਬ ਸੀਨ ਕੀ ਸੀ ਤੁਹਾਡਾ ਉਦੋਂ ਜਦੋਂ ਆਏ ਸੀ, ਯਾਦ ਹੈ ਤੁਹਾਨੂੰ?
um, ਇੱਕ ਬਹੁਤ ਇਮੋਸ਼ਨਲ ਸੀਨ ਸੀ।
ਓ ਓਕੇ, ਹਾਂ,
ਯਾ, ਤਾਂ ਮੈਂ ਥੋੜਾ ਜਿਹਾ ਉਹ ਹੋ ਗਈ ਕਿ ਯਾਰ, ਇਮੋਸ਼ਨਲ ਸੀਨ ਲਈ ਕਿਉਂ ਆਏ, ਮੇਰਾ ਥੋੜਾ ਜਿਹਾ ਫੋਕਸ ਉਹ ਹੋ ਜਾਂਦਾ, ਬਟ ਹੋ ਗਿਆ।
ਯੈਸ, ਹਾਂ,
ਮਤਲਬ ਇਟ ਵਾਸ, ਉਹਨਾਂ ਨੇ ਇੰਜੋਏ ਕੀਤਾ, ਬੱਚਿਆਂ ਨੇ ਵੀ ਇੰਜੋਏ ਕੀਤਾ।
ਹੂੰ
ਦੇ ਵਰ ਲਾਈਕ, "ਵਾਓ ਮਮਾ।"
ਇਹ ਤੁਸੀਂ ਇਹ ਤਾਂ ਨਹੀਂ ਕਿਹਾ ਕਿ ਥੋੜਾ ਜਿਹਾ ਤੁਸੀਂ ਗੇੜਾ ਮਾਰਿਆ ਹੋ ਇੱਕ <laughs> ਜਾਨੂੰ ਸਾਡਾ?
ਨਹੀਂ, ਉਹ ਮੈਂ ਕਿਹਾ ਛੋਟਾ ਸੀਨ ਹੈ, ਦੇਖ ਲਓ, ਬਟ ਫਿਰ ਉਹ ਚਲੇ ਗਏ ਸੀ, ਬਹੁਤ ਲੇਟ ਪਹੁੰਚੇ ਸੀ, ਤਾਂ ਮੈਂ ਕਿਹਾ ਹੁਣ ਇੱਕ ਸੀਨ ਇਹ ਦੇਖ ਕੇ ਤੁਸੀਂ ਚਲੇ ਜਾਓ ਹੋਟਲ, ਕਿਉਂਕਿ ਮੇਰਾ focus, I like to keep it on the set, ਕਿਉਂਕਿ ਫਿਰ ਮਾਂ ਜਦੋਂ ਹੁੰਦੀ ਹੈ ਬੱਚਾ ਦੇ ਕੋਲ, ਮੇਰਾ ਫੋਕਸ ਉੱਥੇ ਵੀ ਹੁੰਦਾ, ਬੱਚੇ ਠੀਕ ਹੈ ਇਹ you know So, but he enjoyed it.
ਅੱਛਾ। ਹੂੰ ਹੂੰ ਯੈਸ, ਹਾਂ ਹਾਂ, ਜੀ ਜੀ ਜੀ। ਚਲੋ ਤੁਸੀਂ ਹੂੰ ਹੂੰ
He enjoyed the scenes and he's like, and trailer ਦੇਖ ਕੇ ਉਹ ਬਹੁਤ ਖੁਸ਼ ਹੋਏ। He said, "Wow, ਯਾਰ, ਇੱਦਾਂ ਲੱਗਦਾ ਨਹੀਂ ਪੰਜਾਬੀ ਫਿਲਮ ਹੈ," ਕਿਉਂਕਿ ਸਾਡੇ ਗਾਣੇ ਵੀ ਇੰਨੇ ਸੋਹਣੇ ਗਾਣੇ ਹੈ।
ਹਾਂ ਹਾਂ, ਯੈਸ, ਹੂੰ ਅੱਛੀ ਸਿਨੇਮੈਟੋਗ੍ਰਾਫੀ ਵੀ ਬਹੁਤ ਅੱਛੀ, ਬਿਲਕੁਲ, ਸਟੋਰੀ, ਹਾਂ।
You know ਅਸੀਂ ਕੋਈ ਕਸਰ ਨਹੀਂ ਛੱਡੀ ਇਸ ਫਿਲਮ ਲਈ। ਯਾ ਯਾ ਹਰ ਚੀਜ਼ ਅਸੀਂ ਉਹ ਰੱਖੀ ਹੈ ਜੋ ਪੂਰੀ ਫਿਲਮ ਨੂੰ ਚਾਹੀਦੀ ਹੈ, ਐਵਰੀ ਐਂਗਲ, ਐਵਰੀ ਇੰਗਰੀਡੀਐਂਟ ਜੋ ਇੱਕ ਫਿਲਮ, ਹਿੱਟ ਫਿਲਮ ਲਈ ਚਾਹੀਦੀ ਹੈ, ਇੱਕ ਗੁੱਡ ਐਂਟਰਟੇਨਿੰਗ ਫਿਲਮ ਲਈ ਚਾਹੀਦੀ ਹੈ।
ਹੂੰ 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 ਆਪਣੀ ਜੌਬ ਦੇ ਲਈ ਸੈਟੀਸਫਾਈਡ ਹੋ ਤੁਸੀਂ, ਜੋ ਵੀ ਤੁਸੀਂ ਆਪਣੇ ਕਿਰਦਾਰ ਸਿੰਮੀ ਦੇ ਲਈ ਕੀਤਾ?
ਹਜੇ ਤਾਂ ਮੈਂ ਫਿਲਮ ਨਹੀਂ ਦੇਖੀ ਓਨੈਸਟਲੀ, ਮੈਨੂੰ ਫਿਲਮ ਨਹੀਂ ਦੇਖੀ, ਮੈਨੂੰ ਫਿਲਮ ਦੇਖਣੀ ਹੈ, ਉਦੋਂ ਹੀ ਮੈਂ ਇਹ, ਇਹ ਸਵਾਲ ਦਾ ਜਵਾਬ ਦੇ ਪਾਉਂਗੀ, but yes, I am so far happy with what we have seen.
ਹਾਂ, ਅੱਛਾ, ਤੁਸੀਂ ਨਹੀਂ ਦੇਖੀ ਹਾਲੇ? ਓਕੇ, ਹਾਂ। ਤੇ ਤੁਹਾਨੂੰ ਇਹ ਹੈ ਕਿ ਜਿਹੜਾ ਪ੍ਰੀਮੀਅਰ ਹੋਣਾ ਹੈ ਮੂਵੀ ਦਾ, ਕਿ ਸਾਰੀ ਫੈਮਿਲੀ ਹੋਵੇ ਤੁਹਾਡੀ ਹੋਏ?
ਯੈਸ ਯੈਸ ਸਾਰੇ ਅਸੀਂ ਇਕੱਠੇ ਦੇਖेंगे ਸੈਕਿੰਡ ਨੂੰ ਮੁੰਬਈ 'ਚ।
ਹਾਂ, ਓਕੇ ਓਕੇ।
ਪਹਿਲਾ ਸਕਰੀਨਿੰਗ ਤਾਂ ਬੰਬੇ ਹੀ ਹੈ, ਸੋ ਅਸੀਂ ਇਕੱਠੇ ਦੇਖेंगे।
ਨਹੀਂ, ਕਈ ਵਾਰ ਹੁੰਦਾ ਨਾ ਕਿ ਭਾਜੀ ਭਾਜੀ ਕੋਲੋਂ ਟਾਈਮ ਦੀ ਕਮੀ ਹੋ ਜਾਂਦੀ ਹੈ।
ਨਹੀਂ ਨਹੀਂ ਨਹੀਂ, ਇਸ ਟਾਈਮ ਤਾਂ he has to be there, of course.
ਕਿਹਾ ਤੁਸੀਂ ਪਹਿਲਾਂ ਕਿਹਾ ਵੀ ਵੀ ਆਹ ਆਹ ਤਰੀਕ ਨਹੀਂ ਚਾਹੀਦੀ ਆ?
ਮੈਂ ਕਿਹਾ ਸੈਕਿੰਡ, ਨਹੀਂ ਨਹੀਂ ਨਹੀਂ, he has to be there second ਕੋ। ਉਹ ਤਾਂ ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਉਹਨਾਂ।
ਹਾਂ, ਨਹੀਂ, ਇੰਨਾ ਕੁ ਤਾਂ ਫਿਰ ਚਾਹੀਦਾ, ਹੱਕ ਵੀ ਬਣਦਾ ਨਾ।
ਹਾਂਜੀ, ਬਿਲਕੁਲ, ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਸੈਕਿੰਡ ਨੂੰ ਮੇਰਾ ਟ੍ਰਾਇਲ ਹੈ ਬੰਬੇ 'ਚ, ਤਾਂ ਬੱਚਿਆਂ ਨੇ ਔਰ ਹਸਬੰਡ ਨੇ, ਦੋਨਾਂ ਨੇ ਆਣਾ ਹੈ, ਸਾਰਿਆਂ ਨੇ ਆਣਾ ਹੈ।
ਹਾਂ। ਹੂੰ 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 ਚਲੋ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਮੈਮ, ਗੁੱਡ ਲੱਕ ਤੁਹਾਨੂੰ ਵਿਸ਼ ਕਰ ਰਹੇ ਹਾਂ।
Thank you so ਮਚ.
ਤੇ
ਸਾਡਾ ਪਿਆਰ, ਤੁਹਾਡਾ ਪਿਆਰ। ਦੇਖੋ, ਮੈਂ ਪੰਜਾਬ ਦੀ ਨੂੰਹ ਹੈ, ਮੈਨੂੰ ਤੁਹਾਡਾ ਸਪੋਰਟ ਚਾਹੀਦਾ, ਮੈਨੂੰ ਤੁਹਾਡਾ ਪਿਆਰ ਚਾਹੀਦਾ।
ਹੂੰ ਜੀ
ਬਹੁਤ ਪਿਆਰ ਮਿਲਿਆ ਪੰਜਾਬ ਤੋਂ, ਬਹੁਤ ਚੀਜ਼ें, ਬਹੁਤ ਪੰਜਾਬ ਨੇ ਮੈਨੂੰ ਬਹੁਤ ਦਿੱਤਾ ਹੈ ਔਰ ਇਸ ਟਾਈਮ ਮੈਂ ਵਾਪਸ ਦੇ ਰਹੀ ਹਾਂ ਪੰਜਾਬ ਨੂੰ ਇਨ ਐਸੀ ਫਿਲਮ ਜੋ ਮੈਨੂੰ ਲੱਗਦਾ ਹਰ ਬੰਦੇ ਨੂੰ ਇਸ ਫਿਲਮ ਦੀ ਤਲਾਸ਼ ਸੀ ਕਿ ਐਸਾ ਫਿਲਮ ਆਏ ਜਾਂ ਅਸੀਂ ਫੈਮਿਲੀ ਨਾਲ ਇਕੱਠੇ ਬੈਠ ਕੇ ਇੰਜੋਏ ਕਰੇ।
ਹਾਂ ਹਾਂ ਹੂੰ ਹੂੰ ਹੂੰ
ਦੇਖੋ, ਕਈ ਫਿਲਮਾਂ ਬਣੀਆਂ ਜੋ ਤੁਸੀਂ ਘਰ ਬੈਠ ਕੇ ਵੀ ਇੰਜੋਏ ਕਰ ਸਕਦੇ, ਪਰ ਕਈ ਫਿਲਮਾਂ ਇੱਦਾਂ ਦੀਆਂ ਬਣਦੀਆਂ ਕਿ ਤੁਸੀਂ ਸਿਰਫ ਔਰ ਸਿਰਫ ਥੀਏਟਰ ਤੇ ਇੰਜੋਏ ਕਰ ਸਕਦੇ ਹੋ।
ਹੂੰ
ਉਹ ਫਿਲਮ ਹੈਗੀ Mehar, ਕਿਉਂਕਿ ਸਾਡਾ ਸਾਊਂਡ, ਸਾਡਾ ਜੋ ਵਿਜ਼ੂਅਲਸ ਹੈ, ਸਾਡਾ ਜੋ ਫਿਲਮ ਦਾ ਸਕੇਲ ਹੈ, ਉਹ ਸਿਰਫ ਔਰ ਸਿਰਫ ਸਿਨੇਮਾ 'ਚ ਇੰਜੋਏ ਹੋ ਸਕਦਾ ਹੈ।
ਹੂੰ ਹੂੰ ਹੂੰ
ਔਰ ਲੋਕ ਕੰਪਲੇਨ ਕਰਦੇ ਨਾ ਕਿ ਆਹ ਕਿੱਦਾਂ ਦੀ ਫਿਲਮ ਆ ਗਈ, ਬਾਰ-ਬਾਰ ਉਹੀ ਸੇਮ ਫਿਲਮਾਂ ਆਈ ਜਾ ਰਹੀਆਂ, ਆਈ ਜਾ ਰਹੀਆਂ।
ਹੂੰ ਹੂੰ ਹੂੰ
ਹੁਣ ਜਦੋਂ ਕੁਛ ਨਿਆ ਲੈ ਕੇ ਆ ਰਹੇ, ਫਿਰ ਅਲੀ ਸਪੋਰਟ ਹੋਣੀ ਚਾਹੀਦੀ।
ਲੇਡੀਜ਼ ਨੂੰ ਆਊਗੀ ਪਸੰਦ ਤੁਹਾਨੂੰ ਲੱਗਦਾ ਪੂਰਾ?
ਬਹੁਤ ਆਏਗੀ ਔਰ ਹਰ ਬੰਦੇ ਨੂੰ, ਹਰ ਬੱਚੇ ਨੂੰ, ਹਰ ਸਾਰਿਆਂ ਨੂੰ ਇਹ ਇੱਦਾਂ ਦੀ ਫਿਲਮ ਪਸੰਦ ਹੈ, ਕਿਉਂਕਿ ਇਹ ਹਰ ਰਿਸ਼ਤਾ ਵੀ ਦਿਖਾਇਆ, ਹਰ ਕਿਰਦਾਰ ਦਿਖਾਇਆ।
ਹੂੰ ਹੂੰ ਹਰ ਇੱਕ ਏਜ ਦੇ, ਹਾਂ ਹਾਂ ਹੂੰ ਹੂੰ
ਸੋ ਉਹ ਚੀਜ਼ ਨਾ ਜੋ ਮਿਸਿੰਗ ਸੀ, ਉਹ ਚੀਜ਼ ਤੁਸੀਂ ਸਪੋਰਟ ਕਰੋ ਤਾਂ ਹੀ ਹੋਰ ਫਿਲਮਾਂ ਬਣਨਗੀਆਂ।
ਹੂੰ
ਜਦੋਂ ਲੋਕ ਜਾਏਂਗੇ ਨਹੀਂ ਥੀਏਟਰ ਤਾਂ ਫਿਲਮਾਂ ਕਿੱਥੋਂ ਬਣਨਗੀਆਂ?
ਜੀ ਹੂੰ ਤੁਸੀਂ ਕੰਟੀਨਿਊ ਰੱਖੋਗੇ? ਹੁਣ ਵਾਪਸੀ ਆ ਗਈ ਤੇ ਹੁਣ ਹੁਣ ਤਾਂ ਗੱਡੀ ਸਟਾਰਟ ਹੋ ਗਈ ਹੈ ਗੱਡੀ ਦੁਬਾਰਾ।
ਐਬਸੋਲੂਟਲੀ। ਹੁਣ ਮੈਂ ਕਿਤੇ ਨਹੀਂ ਜਾ ਰਹੀ, ਹੁਣ ਤਾਂ ਕਿਤੇ ਨਹੀਂ ਜਾ ਰਹੀ, ਹੁਣ ਤਾਂ ਮੈਂ ਇੱਥੇ ਹੀ ਹਾਂ, back to where I belong <laughs> or my happy happy space.
ਹਾਂ, okay, ਯਾ ਹੁਣ ਹੂੰ ਹੋਣਾ ਵੀ ਚਾਹੀਦਾ ਮੈਮ, ਜ਼ਰੂਰੀ ਹੈ।
Yes yes
ਮਤਲਬ ਤੁਹਾਡੀਆਂ ਜੜ੍ਹਾਂ ਅਦਾਕਾਰੀ ਦੇ ਨਾਲ, ਐਕਟਿੰਗ ਦੇ ਨਾਲ, ਫਿਲਮ ਲਾਈਨ ਨਾਲ ਜੁੜੀਆਂ ਨੇ ਤਾਂ ਜੁੜੀਆਂ ਰਹਿਣੀਆਂ ਚਾਹੀਦੀਆਂ।
ਔਰ ਹਰ ਕੁੜੀ ਨੂੰ ਕਰਨਾ ਚਾਹੀਦਾ।
ਹੂੰ ਹੂੰ
ਦੇਖੋ, ਇਹ ਨਹੀਂ ਹੈ ਕਿ ਤੁਹਾਡਾ ਵਿਆਹ ਹੋ ਗਿਆ, ਬੱਚੇ ਹੋ ਗਏ, ਤੁਹਾਡੀ ਲਾਈਫ ਖਤਮ ਹੋ ਗਈ।
ਹੂੰ ਹੂੰ ਹੂੰ
ਨਹੀਂ, ਤੁਹਾਡੀ ਜਦੋਂ ਤੱਕ ਤੁਹਾਡਾ ਸਾਂਸ ਚੱਲਦੀ ਹੈ, ਤੁਸੀਂ ਪਲੀਜ਼ ਆਪਣੀ ਜੋ ਖੁਆਇਸ਼ ਹੈ, ਸੁਪਨੇ, ਉਹ ਪੂਰੇ ਕਰੋ।
ਹੂੰ ਹੂੰ
ਹਰ ਕੁੜੀ ਨੂੰ ਮੈਂ ਇਹੀ ਕਹਿੰਦੀ ਹੈ, you know go out and chase your dreams. ਇਹ ਨਾ ਸੋਚੋ ਕਿ ਨਹੀਂ ਆ ਹੋਗਾ, ਨਹੀਂ ਹੋਗਾ, ਉਹ ਬਾਅਦ ਦੀ ਗੱਲ ਹੈ।
ਹੂੰ ਹੂੰ ਹੂੰ
ਪਹਿਲੇ ਅੰਦਰ ਔਰ ਇੱਥੇ ਉਹ ਜਜ਼ਬਾ ਰੱਖੋ you know ਔਰ ਜੇ ਮੈਂ ਇੱਥੇ ਬੈਠ ਸਕਦੀ ਹਾਂ, ਦੋ ਬੱਚੇ ਕਰਕੇ, ਵਿਆਹ ਕਰਕੇ, ਮੈਂ ਅੱਜ ਫਿਲਮ ਵੀ ਵਾਪਸ ਫਿਲਮਾਂ 'ਚ ਆਈ ਹਾਂ, ਕਿਉਂਕਿ ਮੇਰੇ ਅੰਦਰ ਵਿਸ਼ਵਾਸ ਸੀ।
ਹੂੰ ਯੈਸ ਹੂੰ ਹੂੰ ਯੈਸ
ਤੁਸੀਂ ਵੀ ਕੁੜੀਆਂ ਕਰ ਸਕਦੇ ਹੋ।
ਹੂੰ ਚਲੋ, ਬਹੁਤ ਬਹੁਤ ਸ਼ੁਕਰੀਆ। ਤੇ ਜਾਂਦੇ ਹੋਏ ਮੈਂ ਇਹ ਦੱਸਦਾ ਕਿ ਸ਼ਾਇਦ ਕੁਝ ਲੋਕਾਂ ਨੂੰ ਇਹ ਹੈ ਕਿ ਤੁਹਾਡੇ ਬਾਰੇ ਇਦਾਂ ਨਹੀਂ ਪਤਾ ਕਿ ਤੁਸੀਂ, ਤੁਹਾਡੀ ਫੈਮਿਲੀ ਵੀ ਤਾਂ ਪੰਜਾਬੀ ਓਰੀਜਨ ਹੈ ਸਾਰੀ।
ਮੇਰੇ ਨਾਨਕੇ ਨਕੋਦਰ ਦੇ ਆ ਔਰ ਸਸੁਰਾਲ ਜਲੰਧਰ।
ਹਾਂ, ਨਾਨਕੇ ਨਕੋਦਰ ਦੇ ਆ। ਸੁਣ ਲਓ ਸਾਰੇ, ਮਤਲਬ ਕਈ ਵਾਰ ਮੈਮ ਇਹ ਸੀ, ਕਈ ਵਾਰ ਥੋੜਾ ਜਿਹਾ ਇਹ ਸੀ ਕਿ ਜ਼ਿਆਦਾ ਜਾਣਕਾਰੀ ਤੁਹਾਡੀ ਫੈਮਿਲੀ ਬਾਰੇ ਮੈਨੂੰ ਲੱਗਦਾ ਪੂਰੇ ਪੰਜਾਬ ਨੂੰ ਨਹੀਂ ਹੋਣੀ ਹੈ।
ਹਾਂਜੀ।
ਕਈ ਤੁਹਾਨੂੰ ਨਾ ਇਹ ਸਮਝਦੇ ਕਿ ਸ਼ਾਇਦ ਤੁਸੀਂ ਸਾਊਥ ਇੰਡੀਆ ਦੇ ਵੱਲੋਂ ਤੁਹਾਡੀਆਂ ਰੂਟਸ ਨੇ ਜਾਂ ਕੁਝ ਐਦਾਂ ਦਾ ਵੀ ਹੈਗਾ।
ਰੀਅਲੀ?
ਮਤਲਬ ਪਿੰਡਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ, ਜਿਨ੍ਹਾਂ ਨੂੰ ਨਹੀਂ ਪਤਾ, ਹਾਂ, ਤੇ ਐਦਾਂ ਆ, ਤਾਂ ਹੀ ਮੈਂ ਦੱਸ ਰਿਹਾ ਕਿ ਬਈ ਪੰਜਾਬੀ ਰੂਟਸ ਨੇ ਪਰਿਵਾਰ ਦੇ, ਯੂਕੇ ਦੇ ਵਿੱਚ ਤੁਸੀਂ ਜਨਮ ਹੋਇਆ ਤੇ ਤੁਸੀਂ ਉੱਥੇ ਰਹੇ, ਔਰ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਬੱਚੇ ਇੱਥੋਂ ਉੱਥੇ ਜਾਂਦੇ ਨੇ, ਤੁਸੀਂ ਉੱਥੇ ਬੌਰਨ ਬਰਾਊਟ ਹੋ ਕੇ ਤੁਸੀਂ ਇੱਥੇ ਆਏ, ਔਰ ਤਾਰੀਫ ਕਰਨੀ ਬਣਦੀ ਹੈ ਕਿ ਔਰ ਤੁਸੀਂ ਇੱਥੇ ਹੀ ਰਹਿ ਰਹੇ ਹੋ, ਤੁਸੀਂ ਉਧਰ ਜਾਣ ਦੀ ਵਾਪਸ ਹੋ ਜਾਂਦਾ ਨਾ ਕਿ ਤੁਹਾਡਾ ਸਾਰਾ ਇੱਥੇ ਹੈ।
ਓਕੇ, ਅੱਛਾ। ਪੰਜਾਬੀ, ਪੂਰੇ ਪੰਜਾਬੀ ਰੂਟਸ। ਹਾਂਜੀ, ਇੱਥੇ ਆਏ, ਐਗਜ਼ੈਕਟਲੀ। ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਹੁਣ ਮੇਰਾ ਘਰ ਇੰਡੀਆ ਹੈ। ਮੈਂ ਬਹੁਤ ਪ੍ਰਾਊਡ ਇੰਡੀਅਨ ਹੂੰ ਔਰ ਮੈਂ ਚਾਹੁੰਦੀ ਹਾਂ ਕਿ ਦੇਖੋ, ਇੱਥੇ ਇੰਨਾ ਚੀਜ਼ਾਂ ਹੈ, ਇੱਥੇ ਇੰਨੀ ਓਪਰਚੁਨਿਟੀਜ਼ ਹੈ।
ਹੂੰ
ਮੈਂ ਬਹੁਤ ਲੱਕੀ ਹਾਂ ਕਿ ਮੈਂ ਵਾਪਸ ਇੰਡੀਆ ਆਈ ਹਾਂ, ਜੋ ਮੇਰੇ ਰੂਟਸ ਇੱਥੇ ਦੇ ਹੈ।
ਹੂੰ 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 ਚਲੋ, ਬਹੁਤ ਬਹੁਤ ਸ਼ੁਕਰੀਆ ਮੈਮ ਤੇ ਗੁੱਡ ਲੱਕ ਤੁਹਾਨੂੰ, ਤੇ ਪੰਜ ਸਤੰਬਰ ਨੂੰ ਤੁਹਾਡੀ ਰਿਲੀਜ਼ ਹੈ ਤੇ ਸੋ ਸਾਰੇ ਜਾਇਓ।
Thank you. Yes, thank you.
Mehar release ਹੋਏਗੀ ਪੰਜ ਸਤੰਬਰ ਨੂੰ। ਪੂਰੀ ਟੀਮ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ, ਬਹੁਤ ਸਾਰੇ ਦਿਨ ਸ਼ੂਟਿੰਗ ਦੇ ਵਿੱਚ ਤੇ ਉਸ ਤੋਂ ਬਾਅਦ ਬਹੁਤ ਸਾਰੇ ਦਿਨ ਪ੍ਰਮੋਸ਼ਨ ਦੇ ਵਿੱਚ ਲਗਾਏ ਨੇ। ਸੋ ਇੱਕ ਪਿਆਰਾ ਬੜਾ ਸੋਹਣਾ ਡਰਾਮਾ ਤੇ ਐਕਸ਼ਨ ਦਾ ਕੰਬੋ ਤੁਹਾਨੂੰ ਦੇਖਣ ਨੂੰ ਮਿਲੂਗਾ। ਕਹਾਣੀ ਟੀਮ ਦਾਅਵਾ ਕਰ ਰਹੀ ਹੈ ਕਿ ਬਾ ਕਮਾਲ ਹੈ, ਪਰ ਇਹ ਉਦੋਂ ਹੀ ਪਤਾ ਲੱਗੂਗਾ ਜਦੋਂ ਅਸੀਂ ਸਾਰੇ ਥੀਏਟਰ ਦੇ ਵਿੱਚ ਜਾ ਕੇ ਫਿਲਮ ਦੇਖਾਂਗੇ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਪੰਜ ਸਤੰਬਰ ਨੂੰ ਜ਼ਰੂਰ ਜਾਇਓ, ਪੰਜਾਬੀ ਫਿਲਮ Mehar ਆ ਰਹੀ ਹੈ।